ਉਹ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਦੇ ਵਾਸਤੇ ਵੀ ਬਹੁਤ ਵੱਡੇ ਡਾਕਟਰਾਂ ਦੇ ਚੱਕਰ ਕੱਟਣ ਲਈ ਮਜਬੂਰ ਹੋਏ ਪਏ ਆ, ਜਿਹਦੇ ਕਰਕੇ ਅਸੀਂ ਚਾਹ ਰਹੇ ਆ ਕਿ ਲੋਕਾਂ ਨੂੰ ਆਮ ਜਿਹੜੀ ਘਰ ਦੀਆਂ ਚੀਜ਼ਾਂ ਦੇ ਅੰਦਰੋਂ ਹੀ ਉਹਨਾਂ ਨੂੰ ਅਵੇਅਰਨੈਸ ਪੈਦਾ ਕੀਤੀ ਜਾਏ। ਸਾਡੀ ਕਿਚਨ ਦੇ ਅੰਦਰੋਂ ਸਾਡੀ ਕਿਚਨ ਨੂੰ ਫਾਰਮੇਸੀ ਕਿਵੇਂ ਬਣਾਇਆ ਜਾਏ, ਅਸੀਂ ਚਾਹੁੰਦੇ ਹਾਂ ਕਿ ਉਸ ਤਰ੍ਹਾਂ ਦੀ ਜਾਗਰੂਕਤਾ ਪੈਦਾ ਕੀਤੀ ਜਾਏ।
ਕੀ ਇਹ ਇਹਨਾਂ ਨੂੰ ਕੀ ਬੁਲਾ ਰਹੇ ਹੋ?
ਇਹਨਾਂ ਨੂੰ ਜੀ ਇਹ ਪਿਆ ਰਿਹਾ ਹਾਜ਼ਮਾ ਪਲੱਸ।
ਹਾਜ਼ਮਾ ਇਹ ਕੀ ਹੈ?
ਇਹ ਬਿਲਕੁਲ ਆਮ ਕਿਚਨ ਦੀਆਂ ਆਈਟਮਾਂ ਨਾਲ ਹੀ ਬਣਿਆ ਹੈ। ਹਿੰਗ ਹੈ, ਕਾਲੀ ਮਿਰਚ ਹੈ, ਦਾਲਚੀਨੀ ਹੈ, ਛੋਟੀ ਇਲਾਇਚੀ ਹੈ, ਵੱਡੀ ਇਲਾਇਚੀ ਹੈ, ਹੈ ਨਾ, ਆਮਚੂਰ ਹੈ। ਇਹ ਉਹੋ ਜਿਹੀਆਂ ਚੀਜ਼ਾਂ ਦੇ ਨਾਲ ਹੀ ਇਹਨੂੰ ਇੱਕ ਤਿਆਰ ਕੀਤਾ ਗਿਆ।
ਪਰ ਜਦੋਂ ਕਹਿੰਦੇ ਨੇ ਉਹ ਦਵਾਈ ਇਹਨਾਂ ਕੋਲ ਲਈ ਹੈ, ਮੈਂ ਤਾਂ ਬਿਲਕੁਲ ਫਿੱਟ ਹੈ ਹੁਣ।
ਅੱਛਾ, ਕੀ ਪ੍ਰੋਬਲਮ ਕੀ ਹੁੰਦੀ ਸੀ ਪੇਟ?
ਪ੍ਰੋਬਲਮ ਰਹਿੰਦੀ ਜਦੋਂ ਤੱਕ ਕਬਜ਼ ਕੁਬਜ਼ ਰਹਿਣੀ ਜਾਂ ਪੇਟ 'ਚ ਗੈਸ ਬਣੀ ਜਾਣੀ, ਬੀਪੀ ਵਧੀ ਜਾਣਾ ਗੈਸ ਨਾਲ। ਹੁਣ ਠੀਕ ਹੈ ਬਿਲਕੁਲ।
ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਗੱਲ ਹੈਗੀ, ਬਹੁਤ ਵਾਰ ਹੁੰਦਾ ਹੈ ਕਿ ਬੰਦਾ ਰੋਟੀਆਂ ਦੋ ਖਾਂਦਾ ਤੇ ਉਹ ਲੱਗਦਾ ਹੈ ਕਿ ਉਹਦਾ ਢਿੱਡ ਆਫਰ ਕੇ ਫੁੱਟਬਾਲ ਵਾਂਗੂ ਹੋ ਗਿਆ।
ਮੈਂ ਤੇ ਪਹਿਲਾਂ ਵੀ ਵੈਸਾ ਕੋਲ ਪੇਟ ਦੀ ਪ੍ਰੋਬਲਮ ਸੀ।
ਅੱਛਾ।
ਉਹ ਦਵਾਈ ਲਈ ਸੀ, ਜਦੋਂ ਦੀ ਮੈਂ ਦਵਾਈ ਇਹਨਾਂ ਕੋਲ ਲਈ ਹੈ, ਮੈਂ ਤੇ ਬਹੁਤ ਵਧੀਆ ਠੀਕ ਹੈ।
ਅੱਛਾ।
ਬਹੁਤ ਵਧੀਆ ਪੇਟ ਹੋ ਗਿਆ, ਸਰੀਰ ਇੱਕਦਮ ਫਿਟਨੈਸ ਹੋ ਗਈ, ਵਧੀਆ ਚੁਸਤੀ ਫੁਰਤੀ ਆ ਗਈ ਆ। ਹੁਣ ਤੇ ਰਨਿੰਗ ਰੁਨਿੰਗ ਵੀ ਕਰ ਲਈਦੀ ਹੈ। ਨਹੀਂ ਤੇ ਮੈਨੂੰ ਪਹਿਲਾਂ ਕਾਫੀ ਪੇਟ ਦੀ ਪ੍ਰੋਬਲਮ ਸੀ, ਮੈਂ ਇਹਨਾਂ ਕੋਲ ਦਵਾਈ ਲੈ ਕੇ ਆਇਆ ਪਹਿਲਾਂ ਵੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਤਾਂ ਕਾਫੀ ਚਿਰ ਤੋਂ, ਬਚਪਨ ਤੋਂ ਪ੍ਰੋਬਲਮ ਸੀ ਪੇਟ ਦੀ।
ਕਿਹੋ ਜਿਹਾ ਲੱਗਿਆ?
ਟੇਸਟ ਸੀ। ਲੈਮਨ ਜੀਰੇ ਨਾਲੋਂ ਵੀ ਵਧੀਆ ਸੀ।
ਅੱਛਾ, ਉਹ ਕਹਿੰਦੇ ਲੈਮਨ ਜ਼ੀਰੇ ਨਾਲੋਂ ਵੀ ਵਧੀਆ ਸੀ। ਪਹਿਲਾਂ ਤਾਂ ਤੁਸੀਂ ਪੀਂਦੇ ਨਹੀਂ ਸੀ ਇੱਕ, ਹੁਣ ਤੁਸੀਂ ਦੂਸਰੀ ਵਾਰ ਲੈ ਰਹੇ ਹੋ।
ਭਾਈ, ਸਵਾਦ ਲੱਗਦਾ ਹੈ, ਹਾਂ।
ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਉਹ ਕਹਿੰਦਾ ਜੀ ਮੈਨੂੰ 20 ਸਾਲ ਹੋ ਗਏ, ਮੈਨੂੰ ਕਦੇ ਡਕਾਰ ਨਹੀਂ ਆਇਆ। ਉਹਨੂੰ ਮੈਂ ਜਦੋਂ ਹਾਜ਼ਮਾ ਪਲੱਸ ਪਿਆਈ, ਉਹਨੇ 5 ਮਿੰਟ ਦੇ ਅੰਦਰ 5 ਹੀ ਡਕਾਰ ਮਾਰੇ।
ਅਸੀਂ ਦੇਖਦੇ ਹਾਂ ਲਾਈਵ ਜਿਹੜਾ ਡਾਕਟਰ ਸਾਹਿਬ ਨੇ ਕਿਹਾ ਇਹਨੂੰ ਪੀਣਾ ਹੈ। ਓਹ, ਤੁਹਾਡਾ ਡਕਾਰ ਵੱਜਿਆ ਜੀ?
ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ।
ਕਿੰਨਾ ਕੁ ਡਕਾਰ ਆਇਆ?
ਆ ਦੂਜੀ ਵਾਰੀ ਆਏ, ਬਹੁਤ ਹੀ।
ਤੁਸੀਂ ਤਾਂ ਸਾਨੂੰ ਡਰਾਤਾ।
ਇਹ ਨਜ਼ਾਰਾ ਵੱਜ ਗਿਆ, ਨਜ਼ਾਰਾ।
ਚਲੋ ਦੇਖਿਆ, ਸਾਨੂੰ ਦੇਖਦੇ ਵੀ ਸਾਨੂੰ ਡਕਾਰ ਵੱਜਦਾ ਹੈ, ਨਹੀਂ ਵੱਜਦਾ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਐਨ ਸਾਫ਼ ਕਰਦਾ ਜਾਂਦਾ ਅੰਦਰੋਂ ਫਾਰਮੂਲਾ। ਅੱਜ ਕੱਲ ਪੇਟ ਇੰਨੇ ਜ਼ਿਆਦਾ ਖਰਾਬ ਕੀ ਹੁੰਦੇ ਨੇ? ਹਰ ਦੂਸਰੇ ਤੀਸਰੇ, ਮੈਨੂੰ ਲੱਗਦਾ ਕਿ ਸ਼ਾਇਦ ਹੀ ਕੋਈ ਘਰ ਇਸ ਤਰ੍ਹਾਂ ਦਾ ਹੋਵੇ ਜਿੱਥੇ ਪੇਟ ਦੀ ਪ੍ਰੋਬਲਮ ਕਿਸੇ ਨਾ ਕਿਸੇ ਮੈਂਬਰ ਨੂੰ ਨਾ ਹੋਵੇ।
ਪੇਟ ਦਾ ਰੋਗ ਹੈ ਜਿਹੜਾ, ਇੱਥੋਂ ਹੀ ਸਟਾਰਟ ਹੁੰਦਾ ਕੰਮ ਸਾਰਾ। ਥੋੜੀ ਜਿਹੀ ਗੜਬੜ ਹੋਈ, ਆਪਾਂ ਕੋਈ ਨਾ ਕੋਈ ਜਿਹੜੀ ਜਾ ਕੇ ਬਜ਼ਾਰੀ ਗੋਲੀ ਲੈਂਦੇ ਹਾਂ। ਅਸੀਂ ਕਦੇ ਆਪਣੀ ਕਿਚਨ ਨਾਲ ਝਾਕਿਆ ਹੀ ਨਹੀਂ। ਗੈਸ ਬਣੇਗੀ, ਐਸਿਡਿਟੀ ਬਣੇਗੀ, ਉਹਦੇ ਨਾਲ ਸਾਡਾ ਸਿਰ ਦਰਦ ਤੋਂ ਲੈ ਕੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਸਾਰੇ ਦੇ ਸਾਰੇ ਅੰਗ ਖਰਾਬ ਹੋ ਜਾਣਗੇ। ਕਿਤੇ ਨਾ ਕਿਤੇ ਕੋਈ ਨਾ ਕੋਈ ਕਮਜ਼ੋਰੀ ਸਾਡੇ ਅੰਦਰ ਵੀਕਨੈਸ ਬਹਿਣੀ ਸਟਾਰਟ ਹੋ ਜਾਏਗੀ। ਪੇਟ ਨੂੰ ਇਹਨੇ ਇੰਨੀ ਸ਼ਾਂਤੀ ਦੇਣੀ ਹੈ, ਸਵੇਰ ਦਾ ਖਾਧਾ ਜੋ ਵੀ ਹੈ ਉਹ ਤੁਹਾਡਾ ਸਾਰਾ ਹੁਣੇ ਕਰਕੇ 5 ਮਿੰਟ ਨਹੀਂ, 10 ਮਿੰਟ ਨਹੀਂ ਪੈਣ ਦੇਣੇ ਨੇ, ਕਹਿਣਾ ਦੁਬਾਰਾ ਮੈਨੂੰ ਖਾਣ ਨੂੰ ਚਾਹੀਦਾ। ਆਪਦਾ ਖੁਦ ਦਾ ਲਾਈਵ ਟੈਸਟ ਕਰ ਲਓ, ਮੈਨੂੰ ਲੱਗਦਾ 1-2 ਮਿੰਟ ਦੇ ਅੰਦਰ ਅੰਦਰ ਤੁਹਾਨੂੰ ਡਕਾਰ ਇਹਨੇ ਦੇਣਾ ਹੀ ਦੇਣਾ।
ਸਰ, ਉੱਧਰ ਤਾਂ ਸਾਡਾ ਨਹੀਂ ਹੈ, ਤੁਹਾਨੂੰ ਪਤਾ ਹੈ ਕਿ
ਡਾਕਟਰ ਸਾਹਿਬ, ਆ ਗਿਆ ਜੀ ਡਕਾਰ, ਮੈਨੂੰ ਲੱਗਦਾ ਮੈਨੂੰ ਵੀ ਡਕਾਰ ਆ ਗਿਆ।
ਉਹ ਸਾਡੇ ਕੋਲੇ ਕਲੀਨਿਕ ਤੇ ਹਜ਼ਾਰਾਂ ਮੁੰਡੇ ਆ ਕੇ ਨਸ਼ਿਆਂ ਦੀ ਦਵਾਈ ਲੈ ਕੇ ਇਸ ਜਾਲ ਚੋਂ ਨਿਕਲ ਚੁੱਕੇ ਆ। ਮੈਂ ਖੁਦ ਆਪਣੇ ਫਰੈਂਡ ਸਰਕਲ 'ਚ ਨਸ਼ਿਆਂ ਦੀ ਦਵਾਈ ਦੇ ਚੁੱਕਿਆ। ਮੇਰੇ ਕੋਲੇ ਉਹ ਮੇਰੇ ਦੋਸਤ ਬਣ ਗਏ ਆ, ਜਿਹੜੇ ਮੇਰੇ ਦੋਸਤ ਬਣੇ ਹੋਏ ਆ ਨਸ਼ਿਆਂ ਦੇ ਵਿੱਚ। ਇਹ ਆਦੀ ਹੋਏ ਹੋਏ ਸੀ, ਜਿਹੜੇ ਚਿੱਟਾ ਲਾਉਂਦੇ ਸੀ, ਟੀਕੇ ਲਾਉਂਦੇ ਸੀ, ਭੁੱਕੀ ਖਾਂਦੇ ਸੀ, ਫੀਮ ਖਾਂਦੇ ਸੀ, ਜਿਹੜੇ ਐ ਬੂਟੇ ਤੋਂ ਤੋੜ ਕੇ ਫੀਮ ਲਾਹ ਕੇ ਐ ਖਾਂਦੇ ਸੀ, ਉਹ ਕਹਿੰਦੇ ਸਾਡੀ ਫੀਮ ਨਹੀਂ ਛੁੱਟ ਸਕਦੀ।
ਮੈਨੂੰ ਪ੍ਰੋਬਲਮ ਆਉਂਦੀ ਹੈ ਖਾਣਾ ਖਾਣ ਕੇ ਬੈਠਾ ਤੇ ਉਸ ਤੋਂ ਬਾਅਦ ਡਾਈਜੈਸਟ ਨਹੀਂ ਹੁੰਦਾਗਾ। ਇਹਨਾਂ ਦਾ ਇਹੀ ਸਵਾਲ ਸੀਗਾ, ਤਾਂ ਹੁਣ ਅਸੀਂ ਇਹਨਾਂ ਨੂੰ ਇਹੀ ਸਲਾਹ ਦੇ ਰਹੇ ਹਾਂ ਕਿ
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ ਬੜਾ ਹੀ ਖਾਸ ਦਿਹਾੜਾ ਹੈਗਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ ਪ੍ਰੇਮ ayurveda ਮੋਹਾਲੀ ਵਾਲਿਆਂ ਵੱਲੋਂ ਜਿਹੜਾ ਇੱਕ ਖਾਸ ਕਰਕੇ ਸਿਹਤ ਜਾਗਰੂਕਤਾ ਕੈਂਪ ਵੀ ਹੈ, ਉਹ ਨਾਲੋਂ ਨਾਲ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ haqeeqat TV Punjabi ਦੇ ਉੱਤੇ। ਡਾਕਟਰ ਗੁਰਮੀਤ ਸਿੰਘ ਨੇ ਤੇ ਮੈਡਮ ਨੇ ਨਾਲ ਹਰਮੀਤ ਜੀ, ਔਰ ਇੱਕ ਫਾਰਮੂਲਾ, ਇੱਕ ਨੁਸਖਾ ਹੈਗਾ ਜਿਹੜਾ ਇੱਥੇ ਪਹੁੰਚੇ ਹੋਏ ਸੰਗਤਾਂ ਨੂੰ ਉਹ ਟੇਸਟ ਕਰਾ ਰਹੇ ਨੇ। ਦੇਖੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ haqeeqat TV Punjabi ਦੇ ਉੱਤੇ। ਡਾਕਟਰ ਸਾਹਿਬ ਤੋਂ ਅਸੀਂ ਪੁੱਛਾਂਗੇ ਕਿ ਕੀ ਚੀਜ਼ ਹੈਗੀ ਹੈ, ਕੀ ਆਈਟਮ ਹੈਗੀ ਹੈ। ਨਾਲ ਗੁਰਦੁਆਰਾ ਯਾਦਗਾਰ ਸ਼ਹੀਦ ਭਾਈ ਜੈਤਾ ਜੀ ਦਾ ਜਿਹੜੇ ਪ੍ਰਧਾਨ ਨੇ ਉਹ ਵੀ ਇੱਥੇ ਨੇ, ਰਾਜਵਿੰਦਰ ਸਿੰਘ ਗਿੱਲ ਹੋਰਾਂ ਦੇ ਜਿਹੜੀ ਸਰਪ੍ਰਸਤੀ ਹੇਠ ਇਹ ਸਾਰਾ ਕੈਂਪ ਹੈਗਾ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਖਾਸ ਕਰਕੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਖਾਸ ਕਰਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਲੰਗਰ ਇੱਥੇ ਅਸੀਂ ਕਹਿ ਲਈਏ ਕਿ ਦਵਾਈਆਂ ਦਾ ਲਗਾਇਆ, ਸਿਹਤ ਦਾ ਲੰਗਰ ਲਗਾਇਆ, ਸਿਹਤ ਦੀ ਜਾਣਕਾਰੀ ਦਾ ਲੰਗਰ ਲਗਾਇਆ। ਕੀ ਮਾਨਸਿਕਤਾ ਕੀ ਹੈਗੀ, ਸੋਚ ਕੀ ਹੈਗੀ?
ਮਾਨਸਿਕਤਾ ਇਹ ਕਿ ਜਿਹੜਾ ਆਪਣਾ ਸਮਾਜ ਹੈ ਉਹਦੇ ਅੰਦਰ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਵੀ ਅਵੇਅਰਨੈਸ ਜਿਹੜੀ ਹੈ ਉਹ ਬਹੁਤ ਘੱਟ ਰਹੀ ਹੈ। ਉਹ ਨਿੱਕੀਆਂ-ਨਿੱਕੀਆਂ ਸਮੱਸਿਆਵਾਂ ਦੇ ਵਾਸਤੇ ਵੀ ਬਹੁਤ ਵੱਡੇ ਡਾਕਟਰਾਂ ਦੇ ਚੱਕਰ ਕੱਟਣ ਲਈ ਮਜਬੂਰ ਹੋਏ ਪਏ ਹੈ, ਜਿਹਦੇ ਕਰਕੇ ਅਸੀਂ ਚਾਹ ਰਹੇ ਹਾਂ ਕਿ ਲੋਕਾਂ ਨੂੰ ਆਮ ਜਿਹੜੀ ਘਰ ਦੀਆਂ ਚੀਜ਼ਾਂ ਦੇ ਅੰਦਰੋਂ ਹੀ ਉਹਨਾਂ ਨੂੰ ਅਵੇਅਰਨੈਸ ਪੈਦਾ ਕੀਤੀ ਜਾਏ, ਸਾਡੀ ਕਿਚਨ ਦੇ ਅੰਦਰੋਂ ਸਾਡੀ ਕਿਚਨ ਨੂੰ ਫਾਰਮੇਸੀ ਕਿਵੇਂ ਬਣਾਇਆ ਜਾਏ। ਅਸੀਂ ਚਾਹੁੰਦੇ ਹਾਂ ਕਿ ਉਸ ਤਰ੍ਹਾਂ ਦੀ ਜਾਗਰੂਕਤਾ ਪੈਦਾ ਕੀਤੀ ਜਾਏ ਤਾਂ ਕਿ ਜਿਹੜੇ ਸਾਡੇ ਕਿਚਨ ਦੇ ਮਸਾਲੇ ਹੈਗੇ ਆ, ਰਸੋਈ ਘਰ ਦੇ ਮਸਾਲੇ ਆ ਜਿਹੜੇ ਸਾਨੂੰ ਰੋਗਾਂ ਤੋਂ ਦੂਰ ਰੱਖ ਸਕਦੇ ਆ, ਉਹਨਾਂ ਦੀ ਮਾਤਰਾ ਵੱਧ ਘੱਟ ਕਿਵੇਂ ਕਰਕੇ ਉਹਨਾਂ ਨੂੰ ਤਿਆਰ ਕਰਨਾ ਹੈ। ਤੁਹਾਡੀਆਂ ਸਬਜ਼ੀਆਂ ਨੇ, ਦਾਲਾਂ ਨੇ, ਇਹਨਾਂ ਦੇ ਵਿੱਚ ਉਹਨਾਂ ਨੂੰ ਕਿਸ ਤਰੀਕੇ ਨਾਲ ਪਾਇਆ ਜਾਏ ਤਾਂ ਕਿ ਜਿਹੜੀ ਹੈ ਉਹ ਰੋਗ ਪ੍ਰਤੀਰੋਧ ਸ਼ਮਤਾ ਲੋਕਾਂ ਦੀ ਵਧਣੀ ਸਟਾਰਟ ਹੋਵੇ ਤੇ ਨਿੱਕੇ ਨਿੱਕੇ ਰੋਗਾਂ ਤੋਂ ਨਿਜਾਤ ਪਾਉਣ, ਤਾਂ ਕਿ ਉਹਨਾਂ ਨੂੰ ਕੱਲ੍ਹ ਨੂੰ ਵੱਡੇ ਰੋਗ ਨਾ ਹੋਣ ਤੇ ਵੱਡੇ ਡਾਕਟਰਾਂ ਦੇ ਕੋਲ ਚੱਕਰ ਲਾ ਕੇ ਆਪਣੀ ਜਿਹੜੀ ਹੈ ਉਹ ਸਿਹਤ ਦਾ ਹੋਰ ਖਰਾਬੀ ਨਾ ਪੈਦਾ ਕਰਨੀ ਪਵੇ।
ਤੁਸੀਂ ਅੱਜ ਸਾਰੇ ਨੂੰ ਸਾਡੇ ਜਿਹੜਾ ਅਸੀਂ ਚਲੋ ਬਜ਼ੁਰਗ ਤਾਂ ਕਹਿ ਨਹੀਂ, ਕਈ ਵਾਰ ਗੁੱਸਾ ਮੰਨ ਜਾਂਦੇ ਨੇ ਇਹ। ਕੀ ਇਹ ਇਹਨਾਂ ਨੂੰ ਕੀ ਬੁਲਾ ਰਹੇ ਹੋ?
ਇਹਨਾਂ ਨੂੰ ਜੀ ਇਹ ਪਿਆ ਰਿਹਾ ਹਾਜਮਾ ਪਲੱਸ।
ਹਾਜ਼ਮਾ ਇਹ ਕੀ ਹੈ?
ਇਹ ਬਿਲਕੁਲ ਆਮ ਕਿਚਨ ਦੀਆਂ ਆਈਟਮਾਂ ਨਾਲ ਹੀ ਬਣਿਆ ਹੈ। ਹਿੰਗ ਹੈ, ਕਾਲੀ ਮਿਰਚ ਹੈ, ਦਾਲਚੀਨੀ ਹੈ, ਛੋਟੀ ਇਲਾਇਚੀ ਹੈ, ਵੱਡੀ ਇਲਾਇਚੀ ਹੈ, ਹੈ ਨਾ, ਆਮਚੂਰ ਹੈ। ਇਹ ਉਹੋ ਜਿਹੀਆਂ ਚੀਜ਼ਾਂ ਦੇ ਨਾਲ ਹੀ ਇਹਨੂੰ ਇੱਕ ਤਿਆਰ ਕੀਤਾ ਗਿਆ ਹੈ। ਨਿੰਬੂ ਦਾ ਰਸ ਹੈ ਇਹਦੇ 'ਚ। ਉਹ ਚੀਜ਼ ਇਹਨਾਂ ਨੂੰ ਪਿਆ ਕੇ ਦੱਸ ਰਹੇ ਹਾਂ ਕਿ ਦੇਖੋ, ਤੁਸੀਂ ਘਰੇ ਇਹੋ ਜਿਹੀਆਂ ਚੀਜ਼ਾਂ ਆਰਾਮ ਨਾਲ ਬਣਾ ਸਕਦੇ ਹੋ। ਇਹ ਹੁਣ ਤੁਸੀਂ ਪੀ ਕੇ ਦੱਸਣਗੇ ਬਜ਼ੁਰਗ ਕਿੱਦਾਂ ਦਾ ਇਹਨਾਂ ਨੂੰ ਟੇਸਟ ਲੱਗ ਰਿਹਾ, ਕਿੱਦਾਂ ਦੀ।
ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਜਿਨ੍ਹਾਂ ਨੇ ਟੇਸਟ ਕੀਤਾ ਹੈਗਾ, ਕਿਉਂਕਿ ਮੈਂ ਵੀ ਇੱਕ ਵਾਰ ਟੇਸਟ ਕੀਤਾ ਸੀ, ਮੈਨੂੰ ਤਾਂ ਬਚਪਨ ਦੀ ਯਾਦ ਆ ਗਈ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੈਂ ਜੰਗ ਬਹਾਦਰ ਸਿੰਘ ਜੀ।
ਅੱਛਾ, ਤੁਸੀਂ ਇਹ ਟੇਸਟ ਕੀਤਾ ਹੈਗਾ, ਕੀ ਲੱਗਿਆ ਕਿ ਬਚਪਨ ਦੀ ਯਾਦ ਆ ਗਈ ਤੁਹਾਨੂੰ?
ਬਹੁਤ ਹੀ ਵਧੀਆ ਜੀ ਟੇਸਟ, ਬਹੁਤ ਵਧੀਆ ਦਾ ਟੇਸਟ। ਮੈਂ ਤੇ ਪਹਿਲਾਂ ਵੀ ਵੈਸਾ ਨੂੰ ਪੇਟ ਦੀ ਪ੍ਰੋਬਲਮ ਸੀ। ਅੱਛਾ। ਉਹ ਦਵਾਈ ਲਈ ਸੀ, ਜਦੋਂ ਦੀ ਮੈਂ ਦਵਾਈ ਇਹਨਾਂ ਕੋਲ ਲਈ ਆ, ਮੈਂ ਤੇ ਬਹੁਤ ਵਧੀਆ ਠੀਕ ਹੈ। ਅੱਛਾ। ਬਹੁਤ ਵਧੀਆ ਪੇਟ ਹੋ ਗਿਆ, ਸਰੀਰ ਇੱਕਦਮ ਫਿਟਨੈਸ ਹੋ ਗਈ ਵਧੀਆ, ਚੁਸਤੀ ਫੁਰਤੀ ਆ ਗਈ ਆ। ਹੁਣ ਤੇ ਰਨਿੰਗ ਰੁਨਿੰਗ ਵੀ ਕਰ ਲਈਦੀ ਹੈ। ਨਹੀਂ ਤੇ ਮੈਨੂੰ ਪਹਿਲਾਂ ਕਾਫੀ ਪੇਟ ਦੀ ਪ੍ਰੋਬਲਮ ਸੀ, ਮੈਂ ਇਹਨਾਂ ਕੋਲ ਦਵਾਈ ਲੈ ਕੇ ਆਇਆ ਪਹਿਲਾਂ ਵੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਤਾਂ ਕਾਫੀ ਚਿਰ ਤੋਂ, ਬਚਪਨ ਤੋਂ ਪ੍ਰੋਬਲਮ ਸੀ ਪੇਟ ਦੀ। ਅੱਛਾ। ਹਾਂਜੀ, ਰਹਿੰਦੀ ਸੀ, ਪਰ ਜਦੋਂ ਕਿਤੇ ਉਹ ਦਵਾਈ ਇਹਨਾਂ ਕੋਲ ਲਈ ਹੈ, ਮੈਂ ਤਾਂ ਬਿਲਕੁਲ ਫਿੱਟ ਹਾਂ ਹੁਣ।
ਅੱਛਾ, ਕੀ ਪ੍ਰੋਬਲਮ ਕੀ ਹੁੰਦੀ ਸੀ ਪੇਟ?
ਪ੍ਰੋਬਲਮ ਰਹਿੰਦੀ ਜਦੋਂ ਤੱਕ ਕਬਜ਼ ਕੁਬਜ਼ ਰਹਿਣੀ ਜਾਂ ਪੇਟ 'ਚ ਗੈਸ ਬਣੀ ਜਾਣੀ, ਬੀਪੀ ਵਧੀ ਜਾਣਾ ਗੈਸ ਨਾਲ। ਹੁਣ ਠੀਕ ਹੈ, ਬਿਲਕੁਲ ਬਿਲਕੁਲ ਸਹੀ ਹੈ।
ਕੀ ਕੀਤਾ ਇਹਨਾਂ ਨੇ ਇਸ ਤਰ੍ਹਾਂ ਦਾ?
ਇਹਨਾਂ ਨੇ ਦਵਾਈਆਂ ਦਿੱਤੀਆਂ ਮੈਨੂੰ ਪੀਣ ਵਾਲੀਆਂ ਬਸ, ਤੇ ਬਹੁਤ ਵਧੀਆ ਫਿੱਟ ਹੋ ਗਿਆ ਇਹਨਾਂ ਕੋਲ। ਸ਼ਲੀਪ ਪਾਰਕ ਲਾ ਕੇ ਗਿਆ ਇਹਨਾਂ ਕੋਲ ਮੈਂ।
ਅੱਛਾ ਅੱਛਾ ਅੱਛਾ।
10 ਫੇਸ ਸੀ, ਬਹੁਤ ਵਧੀਆ। ਫਰੂਕੀ ਸਾਹਿਬ, ਇਹ ਤੇ ਮੇਰੇ ਵਾਸਤੇ ਤੇ ਇੱਕ ਰੱਬ ਵਾਲੀ ਗੱਲ ਹੋ ਗਈ ਹੈ ਵੀ ਮੈਨੂੰ ਟੱਕਰੇ ਨੇ ਵਧੀਆ vaid ਸਾਹਿਬ।
ਕੀ ਬਾਤ ਹੈ!
ਹਾਂਜੀ, ਬਹੁਤ ਵਧੀਆ।
ਅੱਛਾ, ਜਿਸ ਤਰੀਕੇ ਨਾਲ ਇਹ ਕਹਿੰਦੇ ਨੇ ਕਿ ਬਹੁਤ ਛੋਟੇ ਛੋਟੇ ਬਿਮਾਰੀਆਂ ਨੂੰ ਅਸੀਂ ਬਹੁਤ ਵੱਡੀਆਂ ਬਣਾ ਲੈਂਦੇ ਆ, ਤੁਸੀਂ ਕਹਿ ਰਹੇ ਸੀ ਤੁਹਾਨੂੰ ਬਚਪਨ ਤੋਂ ਇਹ ਪ੍ਰੋਬਲਮ ਹੈਗੀ ਸੀ, ਕਿੰਨੇਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਇਹ ਤੇ ਮੈਨੂੰ 5-4 ਦਿਨ 'ਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ। 4-5 ਦਿਨ ਬਾਅਦ ਹੀ ਪਤਾ ਲੱਗ ਗਿਆ ਪੇਟ ਦੀ ਗੈਸ ਬਣਨੀ ਬੰਦ ਹੋ ਗਈ, ਪੇਟ ਸਾਫ਼ ਹੋਣ ਲੱਗ ਪਿਆ। ਅੱਛਾ। ਤੇ ਬਹੁਤ ਵਧੀਆ ਫਿੱਟ ਹੋ ਗਿਆ ਸਰੀਰ।
ਜੀ ਜੀ ਜੀ। ਹਾਂਜੀ। ਸਾਡੇ ਨਾਲ ਇੱਕ ਹੋਰ ਸੱਜਣ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਜੀ। ਅੱਛਾ, ਤੁਸੀਂ ਟੇਸਟ ਕੀਤਾ ਹੈ?
ਨਹੀਂ।
ਟੇਸਟ ਨਹੀਂ ਕੀਤਾ। ਚਲੋ ਟੇਸਟ ਕਰਕੇ ਸਾਨੂੰ ਦੱਸ ਤਾਂ ਦਿਓ ਲਾਈਵ ਕਿਹੋ ਜਿਹਾ ਸਵਾਦ ਹੈਗਾ, ਟੇਸਟ ਤਾਂ ਕਰੋ। ਲਓ ਜੀ, ਲਾਈਵ ਟੇਸਟ ਕਰਾ ਕੇ ਹੁਣੇ ਨਾਲ ਨਾਲ ਦੱਸਣਗੇ ਕਿਹੋ ਜਿਹਾ ਟੇਸਟ ਹੈ ਜੀ।
ਬਹੁਤ ਵਧੀਆ।
ਬਚਪਨ ਦੀ ਯਾਦ ਆਈ?
ਹਾਲੇ ਨਹੀਂ, ਹਜੇ ਤਾਂ ਅੰਦਰ ਜਾਊਗੀ ਤਾਂ ਹੀ ਆਊਗੀ।
ਜੀ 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 ਜੀ।
ਹਾਂ।
ਸੋ ਤੁਸੀਂ ਦੇਖੋ, ਇਹ ਤਸਵੀਰਾਂ ਹੈਗੀਆਂ ਨੇ ਜਿਹੜੇ ਲੋਕ ਹੈਗੇ ਨੇ ਇੱਥੇ, ਕਿਉਂਕਿ ਡਾਕਟਰ ਸਾਹਿਬ ਮੋਹਾਲੀ ਦੇ ਵਿੱਚ ਕਾਫੀ ਸਰਗਰਮ ਹੈਗੇ ਨੇ, ਸਿਹਤ ਵਾਲੇ ਮਾਮਲੇ ਨੂੰ ਲੈ ਕੇ ਹੋਵੇ ਜਾਂ ਫਿਰ ਕੈਂਪ ਵਾਲੇ ਮਾਮਲੇ ਨੂੰ ਲੈ ਕੇ ਹੋਵੇ। ਸਾਡੇ ਨਾਲ ਇੱਕ ਹੋਰ ਬਾਪੂ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਟੇਸਟ ਕੀਤਾ? ਸਾਨੂੰ ਤਾਂ ਟੇਸਟ ਦੱਸ ਦਿਓ।
ਸਤਿ ਸ਼੍ਰੀ ਅਕਾਲ, ਠੀਕ ਹੈ ਜੀ, ਬਹੁਤ ਵਧੀਆ।
ਵਧੀਆ ਟੇਸਟ ਹੈ। ਜੀ ਜੀ ਜੀ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨੇ ਰਾਜਵਿੰਦਰ ਸਿੰਘ ਗਿੱਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਤੁਹਾਡਾ ਜੀ ਧੰਨਵਾਦ।
ਇਸ ਏਰੀਏ 'ਚ ਕਾਫੀ ਹੈਗੇ ਲੋਕ ਤੁਹਾਨੂੰ ਜਾਣਦੇ ਨੇ। ਮੈਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਰਾਜਵਿੰਦਰ ਸਿੰਘ ਗਿੱਲ ਹੈਗੇ ਨੇ, ਉਹ ਇਸ ਏਰੀਏ 'ਚ ਬੜੇ ਸਰਗਰਮ ਹੈਗੇ ਨੇ, ਖਾਸ ਕਰਕੇ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਨੂੰ ਲੈ ਕੇ ਬੜਾ ਸੰਜੀਦਗੀ ਨਾਲ ਕੰਮ ਕਰਦੇ ਨੇ। ਰਾਜਵਿੰਦਰ ਸਾਹਿਬ, ਹਾਲਾਤ ਨੇ ਜਿਹੜੇ ਨਾ ਸਿਰਫ ਪੰਜਾਬ ਦੇ ਸਗੋਂ ਮੁਲਕ ਦੇ, ਪੂਰੀ ਦੁਨੀਆ 'ਚ ਨਸ਼ੇ ਦਾ ਜਿਹੜਾ ਕਾਰੋਬਾਰ ਹੈਗਾ ਬੜਾ ਵੱਧ ਫੁੱਲ ਰਿਹਾ। ਪੰਜਾਬ ਦੇ ਹਾਲਾਤ, ਕਿਉਂਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਐਕਟੀਵੇਟ ਹੈਗੇ ਹੋ, ਸਰਗਰਮ ਹੈਗੇ ਹੋ, ਤੁਹਾਡੀ ਟੀਮਾਂ ਹੈਗੀਆਂ ਨੇ, ਸੋ ਕੀ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਤਾਂ ਇਹ ਦਿਨੋਂ ਦਿਨ ਨਸ਼ੇ ਦੇ ਹੈ, ਉਹ ਤਾਂ ਵੱਧਦੇ ਹੀ ਜਾ ਰਹੇ ਆ ਦਿਨੋਂ ਦਿਨ। ਸਰਕਾਰਾਂ ਫੋਕੇ ਦਾ ਵਾਅਦੇ ਕਰੀ ਜਾਂਦੀਆਂ ਵੀ ਅਸੀਂ ਨਸ਼ੇ ਘੱਟ ਕਰ ਰਹੇ ਹਾਂ, ਕੰਟਰੋਲ ਕਰ ਰਹੇ, ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ। ਉਹ ਸਾਡੇ ਕੋਲੇ ਕਲੀਨਿਕ ਤੇ ਹਜ਼ਾਰਾਂ ਮੁੰਡੇ ਆ ਕੇ ਨਸ਼ਿਆਂ ਦੀ ਦਵਾਈ ਲੈ ਕੇ ਇਸ ਜਾਲ ਚੋਂ ਨਿਕਲ ਚੁੱਕੇ ਆ। ਮੈਂ ਖੁਦ ਆਪਣੇ ਫਰੈਂਡ ਸਰਕਲ 'ਚ ਨਸ਼ਿਆਂ ਦੀ ਦਵਾਈ ਦੇ ਚੁੱਕਿਆ। ਮੇਰੇ ਕੋਲੇ ਉਹ ਮੇਰੇ ਦੋਸਤ ਬਣ ਗਏ ਆ। ਜਿਹੜੇ ਮੁੰਡੇ ਨਸ਼ੇੜੀ ਸੀ, ਮੇਰੇ ਕੋਲੇ ਫੋਨ ਰਿਕਾਰਡ 'ਚ ਪਏ ਆ ਉਹ ਮੁੰਡੇ ਜਿਹੜੇ ਮੇਰੇ ਦੋਸਤ ਬਣੇ ਹੋਏ ਆ ਨਸ਼ਿਆਂ ਦੇ ਵਿੱਚ, ਇਹ ਆਦੀ ਹੋਏ ਹੋਏ ਸੀ, ਜਿਹੜੇ ਚਿੱਟਾ ਲਾਉਂਦੇ ਸੀ, ਟੀਕੇ ਲਾਉਂਦੇ ਸੀ, ਭੁੱਕੀ ਖਾਂਦੇ ਸੀ, ਫੀਮ ਖਾਂਦੇ ਸੀ, ਜਿਹੜੇ ਐ ਬੂਟੇ ਤੋਂ ਤੋੜ ਕੇ ਫੀਮ ਲਾ ਕੇ ਐ ਖਾਂਦੇ ਸੀ, ਉਹ ਕਹਿੰਦੇ ਸਾਡੀ ਫੀਮ ਨਹੀਂ ਛੁੱਟ ਸਕਦੀ, ਮੈਂ ਛਡਵਾਈ ਹੈ ਡਾਕਟਰ ਸਾਹਿਬ ਦੀ ਦਵਾਈ ਤਿਆਰ ਕਰੀ ਹੋਈ।
ਡਾਕਟਰ ਸਾਹਿਬ ਇਦਾਂ ਦਾ ਕੀ ਕਹਿੰਦੇ ਨੇ, ਕਹਿ ਰਹੇ ਨੇ ਸਾਡੀ ਬਚਪਨ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੈਗੀ ਹੈ ਉਹ ਸਾਡੀਆਂ ਠੀਕ ਹੋ ਗਈਆਂ। ਇਸ ਤਰ੍ਹਾਂ ਦਾ ਡਾਕਟਰ ਸਾਹਿਬ ਜਿਹੜੇ ਉਹ ਕੀ ਕਰਦੇ ਨੇ, ਕਿਸ ਤਰ੍ਹਾਂ ਦੇ ਫਾਰਮੂਲੇ ਨੁਸਖੇ, ਇੰਨੇ ਹੀ ਘਰੇਲੂ ਨੁਸਖਿਆਂ ਨਾਲ ਸਾਰਾ ਸਿਸਟਮ ਸੈੱਟ ਕਰਦੇ ਨੇ?
ਘਰੇਲੂ ਨੁਸਖਿਆਂ ਨਾਲ ਹੀ ਬਣਾਇਆ ਜਾਂਦਾ। ਅਸੀਂ ਆਪ ਹੱਥੀਂ ਸਾਰਾ ਕੁਝ ਜੋ ਮਾਰਕੀਟ ਦੇ ਵਿੱਚ ਜੜੀ ਬੂਟੀਆਂ ਲਿਆ ਕੇ ਆਪ ਪੀਸ ਕੇ ਆਪ ਤਿਆਰ ਕਰਕੇ ਦਿੰਦੇ ਹਾਂ। ਐਲੋਪੈਥੀ ਦਾ ਤਾਂ ਅਸੀਂ ਨਾਮ ਤੱਕ ਨਹੀਂ ਪਤਾ ਸਾਨੂੰ ਹੁੰਦਾ ਵੀ ਅਸੀਂ ਕੀ ਪਾਉਣਾ, ਪਾਉਣਾ ਤਾਂ ਦੂਰ ਦੀ ਗੱਲ, ਲਿਆਉਣਾ ਵੀ ਨਹੀਂ। ਤੇ ਅਸੀਂ ਆਪ ਜੜੀ ਬੂਟੀਆਂ ਆਪ ਡਾਕਟਰ ਸਾਹਿਬ ਲਿਆ ਕੇ ਤਿਆਰ ਕਰਕੇ ਅਸੀਂ ਦਿੰਦੇ ਹਾਂ ਲੋਕਾਂ ਨੂੰ। ਆਹ ਹੁਣ ਸੰਗਤ ਨੂੰ ਤੁਹਾਡੇ ਸਾਹਮਣੇ ਪਵਾਇਆ ਹੈਗਾ ਇਹ ਹਾਜਮਾ ਪਲੱਸ, ਆਪੇ ਇਹਨਾਂ ਵੀਰਾਂ ਨੂੰ ਪੁੱਛ ਲਓ, ਤੁਹਾਨੂੰ ਦੱਸ ਦੇਣਗੇ ਕਿੱਦਾਂ ਦਾ ਕੀ ਹੈ।
ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਲੋਕ ਨੇ ਜਿਹੜਾ ਹਾਜ਼ਮਾ ਪਲੱਸ ਦਾ ਟੇਸਟ ਹੈਗਾ ਉਹ ਡਾਕਟਰ ਸਾਹਿਬ ਨੂੰ ਆ ਕੇ ਪੁੱਛ ਰਹੇ ਨੇ ਕਿ ਹੈ ਕੀ। ਜਿਹੜੇ ਲੋਕ ਪੀ ਰਹੇ ਨੇ ਉਹਨਾਂ ਕੋਲ ਵੀ ਅਸੀਂ ਸਮਝਾਂਗੇ। ਇੱਕ ਭਰਾ ਹੈਗਾ ਸਾਡਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ? ਠੀਕ ਠਾਕ?
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਆਪਕੋ।
ਕੀ ਲੱਗਿਆ, ਕੀ ਪੀ ਰਹੇ?
मेरे को बहुत अच्छा लगा जी, ऐसे लगा डाइजेस्ट है, अच्छी तरह करता है। हाँ जी, ਬਹੁਤ ਵਧੀਆ ਚੀਜ਼ ਹੈ ਜੀ। ਇਹ ਦੇਸੀ ਚੀਜ਼ਾਂ ਤੋਂ, ਕਿਚਨ ਵਾਲੀ ਚੀਜ਼ਾਂ ਤੋਂ ਮੈਕਸਿਮਮ ਬਣੀ ਹੋਈ ਹੈ ਤੇ ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਸੋ ਕੁਝ ਕੁ ਹੋਰ ਲੋਕ ਵੀ ਹੈਗੇ ਨੇ ਇੱਥੇ। ਦੇਖੋ ਬਾਪੂ ਜੀ ਹੋਰ ਮੰਗ ਰਹੇ ਨੇ। ਬਾਪੂ ਜੀ, ਪਹਿਲਾਂ ਤਾਂ ਤੁਸੀਂ ਪੀਂਦੇ ਨਹੀਂ ਸੀ ਇੱਕ, ਹੁਣ ਤੁਸੀਂ ਦੂਸਰੀ ਵਾਰ ਲੈ ਰਹੇ ਹੋ।
ਭਾਈ ਸਵਾਦ ਲੱਗਦਾ ਹੈ। ਹਾਂ,
ਕਿਹੋ ਜਿਹਾ ਟੇਸਟ, ਕਿਹੋ ਜਿਹਾ?
ਬਹੁਤ ਵਧੀਆ,
ਬਹੁਤ ਵਧੀਆ। ਹਾਂ ਜੀ ਜੀ। ਡਾਕਟਰ ਸਾਹਿਬ, ਇਹ ਪੇਟ ਦੇ ਰੋਗਾਂ ਨੂੰ ਇੰਨੇ ਕੁ, ਮਤਲਬ ਤੁਸੀਂ ਇਹ ਫਾਰਮੂਲਾ ਪੇਟ ਵਾਸਤੇ ਖਾਸ ਕਰਕੇ ਬਣਾਇਆ ਹੋਇਆ?
ਬਿਲਕੁਲ ਜੀ, ਇਹ ਡਾਈਜੈਸ਼ਨ ਦੇ ਉੱਤੇ ਕੰਮ ਕਰਦਾ ਹੈ। ਇਹ ਸਾਰਾ ਦਾ ਸਾਰਾ ਪੇਟ ਜਿਵੇਂ
ਬਾਪੂ ਜੀ, ਡਾਕਟਰ ਸਾਹਿਬ ਕਿਤੇ ਐ ਨਾ ਹੋਵੇ ਪੀ ਪੀ ਕੇ ਕਿਤੇ ਟੱਟੀਆਂ ਨਾ ਲੱਗ ਜਾਣ।
ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਇਹ ਇਹਨਾਂ ਨੇ
ਅਗਲਾ ਡਾਕਟਰ ਆ ਜਿਹੜਾ ਜੇ ਕੰਮ ਹੋਊ ਆਪੇ ਵੀ ਡਾਕਟਰ ਦਾ ਕੀ ਮਤਲਬ ਹੁੰਦਾ ਹੈ? ਠੀਕ ਹੈ ਨਾ?
ਜਾਂ ਹੁਣ ਡਾਕਟਰ ਸਾਹਿਬ ਕੋਲੇ ਬੈਠ ਕੇ ਫਿਰ ਤਾਂ ਮਤਲਬ ਡਰਨ ਦੀ ਲੋੜ ਹੀ ਨਹੀਂ ਹੈਗੀ। ਹਾਂਜੀ ਹਾਂ, ਸਾਂਭਣਗੇ ਆਪੇ ਜੇ ਭਲਾ।
ਜੀ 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 ਜੀ। ਸੋ ਦੇਖੋ ਤੁਸੀਂ ਬੜੇ ਖੁਸ਼ੀ ਖੁਸ਼ੀ ਜਿਹੜਾ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਤੋਂ ਲੈ ਰਹੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬੰਤ ਸਿੰਘ ਹੈ ਜੀ।
ਅੱਛਾ, ਤੁਸੀਂ ਲਿਆ ਨੁਸਖਾ ਫਾਰਮੂਲਾ?
ਹਾਂਜੀ, ਮੈਂ ਤਾਂ ਪੀਂਦੇ ਹੀ ਰਹਿੰਦਾ ਜੀ ਇਹ ਜੀ।
ਅੱਛਾ, ਤੁਸੀਂ ਪੀਂਦੇ ਰਹਿੰਦੇ ਹੋ?
ਹਾਂ, ਅਸੀਂ ਵੈਸ਼ਨੂੰ ਪਰਿਵਾਰ ਹੈ।
ਅੱਛਾ ਜੀ।
79 ਸਾਲ ਦੀ ਉਮਰ ਹੋ ਚੁੱਕੀ ਮੇਰੀ।
79 ਸਾਲ ਦੀ, ਕੀ ਬਾਤ ਹੈ ਬਾਪੂ ਜੀ। ਪਰ ਲੱਗਦੇ ਤਾਂ ਹੈ ਨਹੀਂ ਰੰਗ ਤੇ। ਕੀ ਖਾਂਦੇ ਰਹੇ ਹੋ ਤੁਸੀਂ ਜਵਾਨੀ ਪਰੇ?
ਜਵਾਨੀ ਪਰ ਅਸੀਂ ਚੀਜ਼ਾਂ ਤੇ ਬਚੇ ਪਏ ਹਾਂ, ਸਾਰੀ ਚੀਜ਼ਾਂ ਤੇ ਬਸ।
ਕਿਹੜੀਆਂ ਤੋਂ?
ਜਿਹੜੀ ਨਸ਼ੇ ਵਾਲੀ ਚੀਜ਼ਾਂ, ਕਦੇ ਮੀਟ, ਸ਼ਰਾਬ, ਆਂਡਾ, ਸਿਗਰਟ, ਬੱਤੀ, ਨਸਵਾਰ ਜ਼ਿਆਦਾ ਕੋਈ ਨਹੀਂ। ਬਸ ਬਚਪਨ ਤੋਂ ਹੀ ਦੇਸੀ ਖੁਰਾਕਾਂ ਹੀ ਖਾਣੀਆਂ ਆਪਣੀਆਂ। ਸਾਡੇ ਜ਼ਮਾਨੇ ਵਿੱਚ ਤਾਂ ਇਹ ਚੀਜ਼ਾਂ ਹੈ ਨਹੀਂ ਸੀਗੇ ਜਿਹੜੀ ਹੁਣ ਤੋੜਦੀਆਂ ਇਹਨਾਂ ਨੇ। ਸਾਡੇ ਜ਼ਮਾਨੇ ਵਿੱਚ ਤਾਂ ਦੇਸੀ ਖੁਰਾਕਾਂ ਸੀਗਾ, ਦੇਸੀ ਖਾਣੇ ਸੀਗੇ ਸਾਰੇ।
ਜੀ ਜੀ ਜੀ
ਇਸੇ ਕਰਕੇ ਹੁਣ ਬਚੇ ਵੇ ਸੀਗੇ ਅਸੀਂ।
ਜੀ ਜੀ ਜੀ
ਮੇਰੇ ਹਾਣ ਤੇ ਤਾਂ ਅੱਧੇ ਚਲੇ ਗਏ। ਇਹ ਉਰੇ ਤਾਂ ਮੇਰੇ ਹਾਣ ਦਾ ਮਨ ਲੱਗਦਾ ਕੋਈ ਵੀ ਨਹੀਂ ਹੋਣਾ ਹੈ ਜਿਹੜਾ।
ਸੋ ਦੇਖੋ, ਬਾਪੂ ਜੀ ਦਾ ਕਹਿਣਾ ਕਿ ਅਸੀਂ ਫਾਸਟ ਫੂਡ ਤੋਂ ਦੂਰ ਰਹੇ ਹਾਂ। ਸਾਡੀ ਇੱਕ ਭੈਣ ਹੈਗੀ ਹੈ ਇੱਥੇ, ਉਹ ਬੜਾ ਇੰਟਰਸਟ ਲੈ ਰਹੇ ਨੇ ਇਸ ਚੀਜ਼ 'ਚ। ਕੀ ਪੁੱਛ ਰਹੇ ਸੀ ਤੁਸੀਂ?
ਕੁਛ ਨਹੀਂ, ਮੈਂ ਪੁੱਛ ਰਹੀ ਸੀ, ਸ਼ਰਨਦੀਪ ਕੌਰ।
ਕੀ ਨਾਂ ਹੈ ਤੁਹਾਡਾ? ਅੱਛਾ, ਕਿੱਥੋਂ ਹੋ ਤੁਸੀਂ?
ਚੰਡੀਗੜ੍ਹ ਤੋਂ।
ਅੱਛਾ, ਚੰਡੀਗੜ੍ਹ ਤੋਂ। ਕੀ ਮੈਡਮ ਨੂੰ ਕੀ ਪੁੱਛ ਰਹੇ ਸੀ ਤੁਸੀਂ?
ਮੈਂ ਪੁੱਛ ਰਹੀ ਸੀ ਕਿ ਇਹ ਹੈ ਕੀ ਚੀਜ਼ ਹੈ, ਕਿਸ ਚੀਜ਼ ਲਈ ਬਣੀ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਹਾਂਜੀ, ਬਹੁਤ ਵਧੀਆ ਟੇਸਟ ਸੀ।
ਅੱਛਾ, ਤੁਸੀਂ ਟੇਸਟ ਕੀਤਾ ਹੈ? ਕਿਹੋ ਜਿਹਾ ਲੱਗਿਆ?
ਲੈਮਨ ਜੀਰੇ ਨਾਲੋਂ ਵੀ ਵਧੀਆ ਸੀ।
ਅੱਛਾ, ਉਹ ਕਹਿੰਦੇ ਲੈਮਨ ਜ਼ੀਰੇ ਨਾਲੋਂ ਵੀ ਵਧੀਆ ਸੀ। ਇਹਨਾਂ ਨੇ ਕੀ ਦੱਸਿਆ, ਕੀ ਕੀ ਇੰਗਰੀਡੀਐਂਟਸ ਹੈਗੇ?
ਨਹੀਂ, ਮੈਂ ਇੰਗਰੀਡੀਐਂਟਸ ਤਾਂ ਨਹੀਂ ਪੁੱਛੇ।
ਅੱਛਾ, ਮਤਲਬ ਇਹ ਪੁੱਛਿਆ ਸੀ ਵੀ ਕਿਸ ਚੀਜ਼ ਦਾ ਬਣਿਆ, ਬੜਾ ਵਧੀਆ ਟੇਸਟ ਹੈ।
ਹਾਂਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸਿਮਰਜੀਤ।
ਸਾਰੀਆਂ ਚੀਜ਼ਾਂ, ਜਿਹੜੀ ਔਰਤ ਹੁੰਦੀ ਹੈ ਉਹ ਘਰ ਦਾ ਧੁਰਾ ਵਾ, ਤੇ ਜਦੋਂ ਅਸੀਂ ਫਾਸਟ ਫੂਡ ਵਾਲੇ ਪਾਸਿਓਂ ਬਰਗਰ, ਜਿਹੜੀਆਂ ਟਿੱਕੀਆਂ, ਭੱਲੇ, ਜਦੋਂ ਫਾਸਟ ਫੂਡ ਵਾਲੇ ਪਾਸੇ ਅਸੀਂ ਪੈ ਜਾਂਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਡੇ ਘਰ 'ਚ ਆ ਜਾਂਦੀਆਂ ਨੇ। ਹਾਜ਼ਮੇ ਨਾਲ ਸੰਬੰਧਿਤ ਤੁਹਾਨੂੰ ਲੱਗਦਾ ਕਿ ਇਹ ਚੀਜ਼ ਫਾਰਮੂਲਾ ਕੰਮ ਕਰੂ?
ਕਰੂਗਾ ਵਧੀਆ ਹੁਣ ਤਾਂ ਆਦਾ।
ਅੱਛਾ, ਤੁਸੀਂ ਟੇਸਟ ਕੀਤਾ, ਕਿਹੋ ਜਿਹਾ ਲੱਗਿਆ?
ਹਾਂਜੀ ਹਾਂ, ਮੈਂ ਟੇਸਟੀ ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ।
ਹੂੰ।
ਸੋ ਦੇਖੋ ਤੁਸੀਂ, ਅਸੀਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਪੇਟ ਨਾਲ ਸੰਬੰਧਿਤ ਰੋਗ ਹੈਗੇ ਨੇ, ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਬਹੁਤ ਵਾਰ ਖਤਰਨਾਕ ਰੂਪ ਧਾਰਨ ਕਰ ਜਾਂਦੀਆਂ ਨੇ। ਤੇ ਇਸ ਤਰ੍ਹਾਂ ਦੇ ਇਹਨਾਂ ਦਾ ਇਹਦੇ ਵਿੱਚ ਕੀ ਹੈਗਾ ਜਿਹੜਾ ਬੜੇ ਲੋਕ ਚਸਕੇ ਲੈ ਲੈ ਕੇ, ਸਾਡੇ ਬਾਪੂ ਵੀ, ਜਵਾਨ ਵੀ ਤੇ ਜਵਾਕ ਵੀ ਬੜੇ ਚਸਕੇ ਲੈ ਲੈ। ਫਿਰ ਡਾਕਟਰ ਸਾਹਿਬ ਤੁਸੀਂ ਕਹਿੰਦੇ ਹੁੰਦੇ ਵੀ ਇਹ ਜਵਾਕਾਂ ਦੇ ਹੱਥ ਨਾਲ ਲੱਗਣ ਦੇ ਨਹੀਂ, ਫਿਰ ਤੁਹਾਡੇ ਹੱਥ ਨਹੀਂ ਲੱਗਣੀ। ਮੈਨੂੰ ਲੱਗਦਾ ਇਹ ਤਾਂ ਤੁਹਾਡੇ ਹੱਥ ਵੀ ਨਹੀਂ ਲੱਗਣੀ ਜੀ ਇੱਥੇ।
ਇਹ ਬਜ਼ੁਰਗਾਂ 'ਚ ਜਵਾਕਾਂ ਤੋਂ ਵਧੇ ਪਏ ਆ ਜੀ। ਮੈਨੂੰ ਆ ਵੇਖ ਕੇ ਐਂ ਲੱਗਣ ਦਾ ਜਵਾਕ ਨੇ ਸਾਡੇ ਘਰ 'ਚ ਜਿਵੇਂ ਵਿਹੜੇ 'ਚ ਫਿਰਦੇ ਹੁੰਦੇ ਤਾਂ ਸਾਰਾ ਹੀ ਪੀ ਪੂ ਜਾਂਦੇ, ਉਹ ਵੇਖ ਲਓ, ਉਹ ਵਾਰ-ਵਾਰ ਲੈ ਰਹੇ ਸਾਰੇ। ਮਤਲਬ ਇਹ ਐਕਚੁਅਲੀ ਕੀ ਹੈ ਜੀ, ਸਾਨੂੰ ਅਵੇਅਰਨੈਸ ਹੀ ਹੈ ਨਹੀਂ ਗੀ। ਇਹ ਸਾਡੀਆਂ, ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਪੇਟ ਦਾ ਰੋਗ ਹੈ ਜਿਹੜਾ, ਇੱਥੋਂ ਹੀ ਸਟਾਰਟ ਹੁੰਦਾ ਕੰਮ ਸਾਰਾ। ਥੋੜ੍ਹੀ ਜਿਹੀ ਗੜਬੜ ਹੋਈ, ਆਪਾਂ ਕੋਈ ਨਾ ਕੋਈ ਜਿਹੜੀ ਜਾ ਕੇ ਬਜ਼ਾਰੀ ਗੋਲੀ ਲੈਂਦੇ ਹਾਂ। ਅਸੀਂ ਕਦੇ ਆਪਣੀ ਕਿਚਨ ਨਾਲ ਝਾਕਿਆ ਹੀ ਨਹੀਂ। ਕਿਚਨ ਦੇ ਵਿੱਚ ਤਾਂ ਵੱਡੇ ਵੱਡੇ ਰੋਗਾਂ ਦੀ ਦਵਾਈ ਪਈ ਹੈ, ਕੈਂਸਰ ਤੱਕ ਦੇ ਰੋਗ ਜਿਹੜੇ ਨੇ ਉਹ ਰੁਕਦੇ ਨੇ। ਹੁਣ ਤੁਸੀਂ ਪੁੱਛੋਗੇ ਕਿਵੇਂ ਰੁਕਦੇ? ਹਲਦੀ ਪਈ ਹੈ ਤੁਹਾਡੀ, ਉਹਦੇ 'ਚ ਕਰਕੂਮਿਨ ਨਾਮ ਦਾ ਜਿਹੜਾ ਸਾਲਟ ਹੈ, ਉਹ ਹਲਦੀ ਦੀ ਕੈਂਸਰ ਦੀਆਂ ਜਿਹੜੀ ਗੰਢਾਂ ਨੇ, ਹਲਦੀ ਹੈ ਜਿਹੜੀ, ਉਹ ਕੈਂਸਰ ਦੀਆਂ ਗੰਢਾਂ ਨੂੰ ਵੀ ਜਿਹੜੀ ਖਤਮ ਕਰ ਦਿੰਦੀ, ਮੈਲਟ ਕਰ ਦਿੰਦੀ ਹੈ। ਹੁਣ ਇੱਥੋਂ ਤੱਕ ਦੇ ਇਲਾਜ ਸਾਡੀ ਕਿਚਨ ਦੇ ਵਿੱਚ ਪਏ ਹੈ ਤੇ ਪੇਟ ਤਾਂ ਬਹੁਤ ਛੋਟੀ ਜਿਹੀ ਚੀਜ਼ ਹੋ ਗਈ ਇੱਕ ਵਾਰੀ। ਇਹ ਤੋਂ ਕੀ ਹੁੰਦਾ ਆ, ਮਸਾਲਿਆਂ ਦੀ ਸਹੀ ਮਾਤਰਾ ਅਗਰ ਲਈ ਜੇ, ਦਾਲਚੀਨੀ ਹੈ ਸਾਡੀ, ਲੌਂਗ ਹੈ ਸਾਡੀ, ਮੋਟੀਆਂ ਇਲਾਇਚੀਆਂ ਨੇ, ਜਾਇਫਲ ਹੈ, ਜਵਿੱਤਰੀ ਹੈ, ਧਨੀਆ ਆ, ਬਹੁਤ ਕੁਛ ਇਹੋ ਜਿਹਾ ਹੈ ਜਿਹੜਾ ਤੁਸੀਂ ਬੈਲੈਂਸ ਦੇ ਹਿਸਾਬ ਨਾਲ ਪਾ ਕੇ ਉਹਨੂੰ ਤੁਸੀਂ ਦਵਾਈ ਦੇ ਰੂਪ 'ਚ ਬਣਾ ਸਕਦੇ ਹੋ।
ਡਾਕਟਰ ਸਾਹਿਬ, ਪਹਿਲਾਂ ਸਾਡਾ ਸਭ ਤੋਂ ਪਹਿਲਾ ਸਵਾਲ ਤਾਂ ਇਹ ਵੀ ਅੱਜ ਕੱਲ੍ਹ ਪੇਟ ਇੰਨੇ ਜ਼ਿਆਦਾ ਖਰਾਬ ਕੀ ਹੁੰਦੇ ਨੇ? ਹਰ ਦੂਸਰੇ ਤੀਸਰੇ, ਮੈਨੂੰ ਲੱਗਦਾ ਕਿ ਸ਼ਾਇਦ ਹੀ ਕੋਈ ਘਰ ਇਸ ਤਰ੍ਹਾਂ ਦਾ ਹੋਵੇ ਜਿੱਥੇ ਪੇਟ ਦੀ ਪ੍ਰੋਬਲਮ ਕਿਸੇ ਨਾ ਕਿਸੇ ਮੈਂਬਰ ਨੂੰ ਨਾ ਹੋਵੇ?
ਐਕਚੁਅਲੀ ਕੀ ਹੈ ਜੀ, ਸਾਡੇ ਜਿਹੜੇ ਖਾਣੇ ਨੇ ਉਹ ਅਸੀਂ ਟੇਸਟ ਦੇ ਚੱਕਰ 'ਚ ਕੀ ਹੈ ਕਿ ਉਹਨਾਂ ਨੂੰ ਵਿਗਾੜ ਲਿਆ। ਅਸੀਂ ਕੁੱਕਰ ਲਾ ਲਏ ਘਰਾਂ 'ਚ, ਅਸੀਂ ਪਿੱਤਲ ਦੇ ਭਾਂਡੇ ਕਲੀ ਕੀਤੇ ਹੋਏ ਬਾਹਰ ਕੱਢਤੇ ਨੇ। ਉਹ ਇਹੋ ਜਿਹੀਆਂ ਚੀਜ਼ਾਂ ਹੋਣ ਦੇ ਨਾਲ ਕੀ ਹੋਇਆ ਬਈ ਅਸੀਂ ਜਿਹੜਾ ਖਾਣਾ ਹੈ ਉਹ ਮਤਲਬ ਰੈਡੀ ਟੂ ਈਟ ਮੰਗਾ ਲਿਆ ਬਾਜ਼ਾਰੋਂ। ਉਹ ਜਿੰਨਾ ਚੀਜ਼ਾਂ ਕਰਕੇ ਕੀ ਹੁੰਦਾ ਹੈ ਕਿ ਸਾਡਾ ਪੇਟ ਜਿਹੜਾ ਹੈ ਉਹਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਇੱਕਦਮ ਹੀਟ ਜਿਹੜੀ ਬਹੁਤ ਜ਼ਿਆਦਾ ਤੇਜ਼ ਕਰ ਦਿੱਤੀ ਗਈ ਹੈ, ਉਹਦੇ ਕਰਕੇ ਸਾਡੇ ਪੇਟ ਦੇ ਅੰਦਰ ਜੋ ਵੀ ਅਸੀਂ ਖਾਂਦੇ ਹਾਂ ਉਹ ਸਾਰਾ ਐਸਿਡ ਹੀ ਬਣਦਾ ਚਲਾ ਜਾਂਦਾ। ਜਦੋਂ ਐਸਿਡ ਹੋਏਗਾ, ਐਸਿਡ ਦੇ ਨਾਲ ਸਾਡਾ ਰਸ ਜਿਹੜਾ ਉਹ ਖਰਾਬ ਹੋਊਗਾ, ਫਿਰ ਰਕਤ ਖਰਾਬ ਹੋਊਗਾ, ਮਾਸ, ਮੇਦ, ਅਸਥੀ, ਮੱਜਾ ਲਾ ਸ਼ੁਕਰ ਤੱਕ ਸਾਡੇ ਸਾਰੇ ਖਰਾਬ ਹੋ ਜਾਣਗੇ। ਉਹ ਖਰਾਬ ਹੋਣ ਦੇ ਨਾਲ ਕੀ ਹੋਊਗਾ, ਸਾਡੀ ਬਾਡੀ ਦੀ ਜਿਹੜੀ ਹੈ ਬੇਸ ਹੈ ਉਹ ਖਤਮ ਹੋ ਜਾਏਗਾ, ਗੈਸ ਬਣੇਗੀ, ਐਸਿਡਿਟੀ ਬਣੇਗੀ। ਉਹਦੇ ਨਾਲ ਸਾਡਾ ਸਿਰ ਦਰਦ ਤੋਂ ਲੈ ਕੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਸਾਰੇ ਦੇ ਸਾਰੇ ਅੰਗ ਖਰਾਬ ਹੋ ਜਾਣਗੇ। ਕਿਤੇ ਨਾ ਕਿਤੇ ਕੋਈ ਨਾ ਕੋਈ ਕਮਜ਼ੋਰੀ ਸਾਡੇ ਅੰਦਰ ਵੀਕਨੈਸ ਬਹਿਣੀ ਸਟਾਰਟ ਹੋ ਜਾਏਗੀ। ਤੇ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਹੈ ਉਹ ਖਰਾਬ ਹੋਇਆ ਤਾਂ ਸਾਨੂੰ ਬੈਕਟੀਰੀਆ, ਸਾਡੇ ਪੈਸਟੀਸਾਈਡ ਦੇ ਜਿਹੜੇ ਚੱਲ ਰਹੇ ਨੇ ਉਹ ਚੀਜ਼ਾਂ ਅਸੀਂ ਖਾ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਪੇਟ ਦੇ ਵਿੱਚ ਡਾਈਜੈਸ਼ਨ ਸਾਡੀ ਵਧਣੀ ਸੀ, ਜਿੰਨੀ ਸਾਡੇ ਅੰਦਰ ਜਿਹੜੀ ਹੈ ਪੈਸਟੀਸਾਈਡ ਜਾ ਰਹੀ ਹੈ ਉਹ ਸਾਡੇ ਐਂਜ਼ਾਈਮਸ ਨੂੰ ਖਤਮ ਕਰ ਰਹੀ ਹੈ ਤੇ ਉਹ ਬਿਲਕੁਲ ਹੀ ਸਾਡਾ ਡਾਈਜੈਸਟਿਵ ਸਿਸਟਮ ਕਮਜ਼ੋਰ ਹੋ ਕੇ ਕਿਸੇ ਨਾ ਕਿਸੇ ਰੋਗ ਦੇ ਵੱਲ ਸਾਨੂੰ ਲਿਜਾ ਰਹੀ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਗੱਲ ਹੈਗੀ ਹੈ। ਬਹੁਤ ਵਾਰ ਹੁੰਦਾ ਹੈ ਕਿ ਬੰਦਾ ਰੋਟੀਆਂ ਦੋ ਖਾਂਦਾ ਹੈ ਤੇ ਉਹ ਲੱਗਦਾ ਹੈ ਕਿ ਉਹਦਾ ਢਿੱਡ ਆਫਰ ਕੇ ਫੁੱਟਬਾਲ ਵਾਂਗੂ ਹੋ ਗਿਆ, ਉਹ ਕੀ ਪ੍ਰੋਬਲਮ ਹੋ ਜਾਂਦੀ ਹੈ ਜੀ?
ਉਹ ਹੁੰਦੀ ਹੈ ਜੀ, ਇੱਕ ਆਪਾਂ ਉਹਨੂੰ ਅਫਾਰਾ ਕਹਿ ਸਕਦੇ ਹਾਂ। ਅਫਾਰਾ ਆ ਜਾਂਦਾ ਹੈ ਕਿ ਉਹ ਕੀ ਹੁੰਦਾ, ਜਿਵੇਂ ਪੁਰਾਣਾ ਖਾਣਾ, ਬੇਹਾ ਖਾਣਾ ਵੀ ਕਈ ਲੋਕ ਬਹੁਤ ਜ਼ਿਆਦਾ ਖਾਂਦੇ। ਅੱਜ ਕੱਲ੍ਹ ਰਿਵਾਜ ਚੱਲ ਗਿਆ, ਆਫਿਸਾਂ ਦੇ ਅੰਦਰ ਲੋਕ ਜਾਂਦੇ ਹੈ, ਵਰਕਿੰਗ ਲੇਡੀਜ਼ ਨੇ, ਵਰਕਿੰਗ ਜੈਂਟਸ ਨੇ, ਉਹ ਪੁਰਾਣਾ ਜਿਵੇਂ ਸਵੇਰੇ ਸਬਜ਼ੀ ਬਣਾਈ ਉਹ ਕੱਲ੍ਹ ਤੱਕ ਵੀ ਚੱਲਦੀ ਹੈ। ਇਹੋ ਜਿਹੀਆਂ ਚੀਜ਼ਾਂ ਖਾਣ ਦੇ ਨਾਲ ਉਹ ਆਟੋਮੈਟਿਕਲ ਵਾਈ ਹੋ ਜਾਂਦੀ ਹੈ। ਉਹ ਚੀਜ਼ ਇੱਕ ਵਾਰੀ ਬਣਾ ਕੇ ਰੱਖੀ, ਤੁਸੀਂ ਦੁਬਾਰਾ ਉਹਨੂੰ ਰੀਹੀਟ ਕਰਤਾ। ਪਹਿਲੇ ਰੀਹੀਟ ਕਰਨ ਦਾ ਕੋਈ ਜਿਹੜਾ ਉਹ ਟ੍ਰੈਡੀਸ਼ਨ ਨਹੀਂ ਸੀ ਸਾਡੇ।
ਅੱਜ ਤਾਂ ਜੀ ਚੁੱਲ੍ਹੇ ਕੋਲ ਬਹਿ ਕੇ ਖਾਂਦੇ ਸੀ ਸਾਰੇ।
ਆਰਾਮ ਨਾਲ ਖਾਂਦੇ ਸੀਗੇ, ਤਾਜ਼ੀ ਫਰੈਸ਼ ਜਿਹੜੀ ਚੀਜ਼ ਹੈ ਸਬਜ਼ੀ ਹੁਣ ਦੀ ਬਚੀ ਸਾਰੇ ਪਰਿਵਾਰ ਨੇ ਖਾ ਲਈ, ਹੁਣ ਬਣਾਈ ਜਿਹੜੀ ਸਾਰੇ ਪਰਿਵਾਰ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਰੋਟੀ ਖਾ ਲਈ। ਹੁਣ ਅਸੀਂ ਪਹਿਲੇ ਉਹਨੂੰ ਬਣਾ ਕੇ ਰੱਖ ਦਿੰਦੇ ਹਾਂ, ਖਾਣ ਲੱਗਿਆ ਫਿਰ ਗਰਮ ਕਰਦੇ ਹਾਂ, ਦੁਪਹਿਰ ਨੂੰ ਖਾਣ ਲੱਗਿਆ ਫਿਰ ਅਸੀਂ ਉਹੀ ਸਬਜ਼ੀ ਗਰਮ ਕਰਨੀ ਹੈ। ਉਹ ਵਾਰੀ-ਵਾਰੀ ਗਰਮ ਕਰਨ ਦੇ ਨਾਲ ਉਹਦੇ ਅੰਦਰ ਵਿਸ਼ੈਲੇ ਤੱਤ ਜਿਹੜੇ ਨੇ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦੇ ਕਰਕੇ ਉਹ ਸਾਡਾ ਪੇਟ ਹੈ ਉਹ ਖਰਾਬ ਰਹਿਣਾ ਹੀ ਰਹਿਣਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਜੀ ਅਸੀਂ ਖਾਣੇ ਮਿੱਠੀਆਂ ਮਿੱਠੀਆਂ ਗੁਲਾਬ ਜਾਮਣਾ, ਚੰਗੇ ਚੰਗੇ ਪਕਵਾਨ, ਬਦਾਮ, ਡਕਾਰ ਸਾਨੂੰ ਕੌੜੇ ਆਈ ਜਾਂਦੇ ਹੁੰਦੇ ਨੇ ਜੀ, ਉਹਨਾਂ ਦਾ ਵੀ ਇਹ ਹੱਲ ਤੁਸੀਂ ਰੱਖਿਆ ਹੋਇਆ ਫਿਰ ਇਹਨਾਂ 'ਚ?
ਬਿਲਕੁਲ ਜੀ, ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਉਹ ਕਹਿੰਦਾ ਜੀ ਮੈਨੂੰ 20 ਸਾਲ ਹੋ ਗਏ ਮੈਨੂੰ ਕਦੇ ਡਕਾਰ ਨਹੀਂ ਆਇਆ। ਉਹਨੂੰ ਮੈਂ ਜਦੋਂ ਹਾਜਮਾ ਪਲੱਸ ਪਿਆਈ, ਉਹਨੇ 5 ਮਿੰਟ ਦੇ ਅੰਦਰ 5 ਡਕਾਰ ਮਾਰੇ।
ਤੇ ਐਂ ਕਰਕੇ ਤੇ ਉਹ ਮਤਲਬ ਬੰਦਾ ਵਾਹ ਵਾਹ ਹੀ ਕਰਦਾ ਗਿਆ।
ਅਸੀਂ ਲਾਈਵ ਚੈੱਕ ਕਰ ਲਈਏ ਅਸੀਂ?
ਚੈੱਕ ਤਾਂ ਤੁਸੀਂ ਬਿਲਕੁਲ ਕਰ ਹੀ ਲਿਆ ਹੋਇਆ, ਹੋਰ ਵੀ ਕਰ ਸਕਦੇ।
ਅਸੀਂ ਲਾਈਵ ਚੈੱਕ ਕਰਦੇ ਹਾਂ। ਡਾਕਟਰ ਸਾਹਿਬ ਦਾ ਇਹ ਦਾਅਵਾ ਹੈ ਕਿ ਜਿਹੜਾ ਇਹ ਹਾਜ਼ਮਾ ਪਲੱਸ ਉਹਨਾਂ ਨੂੰ ਵੱਲੋਂ ਬਣਾਇਆ ਹੋਇਆ, ਬਹੁਤ ਛੋਟੇ ਛੋਟੇ ਚੀਜ਼ਾਂ ਤੋਂ ਬਣਾਇਆ ਹੋਇਆ ਨੁਸਖਾ ਹੈ ਤੇ ਜਿਹੜਾ ਪੀਊਗਾ ਤੇ ਉਹਨੂੰ ਡਕਾਰ ਆਉਣੀ ਆਉਣੇ, 5 ਡਕਾਰ ਨੇ ਜਿਹੜੇ ਡਾਕਟਰ ਸਾਹਿਬ ਨੇ ਕਿਹਾ। ਚਲੋ ਅਸੀਂ ਲਾਈਵ ਚੈੱਕ ਕਰਦੇ ਹਾਂ। ਡਾਕਟਰ ਸਾਹਿਬ, ਲਾਈਵ ਚੈਲੰਜ ਹੈਗਾ, ਡਾਕਟਰ ਸਾਹਿਬ ਨੂੰ ਦੇਖਦੇ ਹਾਂ ਵੀ ਖਾਣ ਪੀਣ ਸਾਰ ਜਿਹੜਾ ਡਕਾਰ ਆਉਂਦਾ ਹੈ ਜਾਂ ਨਹੀਂ ਆਉਂਦਾ। ਸੋ ਕਿੰਨਾ ਕੁ ਲੈਣਾ, ਕਿੰਨਾ ਕੁ ਹੈ ਜੀ ਇਹ?
ਇਹ ਬਸ 2 ਚਮਚੇ ਵਾਧੂ ਹੁੰਦਾ ਜੀ।
2 ਚਮਚੇ, ਯਾਨੀ ਕਿ ਮਤਲਬ 25 ml।
ਹਾਂ, 20 20 ml ਬਸ ਬਹੁਤ ਹੁੰਦਾ ਜੀ।
20-25 ml।
ਇਹ ਬਸ ਇੰਨਾ ਲਓ ਤੇ ਇਹਦੇ ਚ ਉਹਨਾਂ
ਪਾਣੀ ਕਿੰਨਾ ਪਾ ਦਈਏ ਜੀ?
20-25 ml ਹੀ ਪਾਣੀ ਪਾ ਲਓ ਇਹਦੇ ਵਿੱਚ। ਇਹ ਤੁਸੀਂ
ਅੱਛਾ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਡਾਕਟਰ ਸਾਹਿਬ, ਉਹ ਇਹਨੂੰ ਲੈ ਸਕਦੇ ਨੇ ਘਰ ਦੇ ਵਿੱਚ ਆਪਣੇ ਪੇਟ ਨੂੰ, ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣ ਵਾਸਤੇ?
ਬਿਲਕੁਲ ਜੀ, ਇਹ ਸਾਰਿਆਂ ਲਈ ਟੌਨਿਕ ਹੈ। ਮੈਂ ਤਾਂ ਕਹਿੰਦਾ ਜਿਸ ਤਰ੍ਹਾਂ ਤੁਸੀਂ ਖਾਣੇ ਤੋਂ ਬਾਅਦ ਸੌਂਫ ਚਬਾਉਣ ਦੀ ਪਰੰਪਰਾ ਹੈ, ਖਾਣੇ ਤੋਂ ਬਾਅਦ ਲੋਕ ਮਿੱਠਾ ਖਾਂਦੇ ਨੇ, ਉਹ ਜਿਹੜਾ ਕਿ ਗਲਤ ਹੈ। ਤੁਸੀਂ ਖਾਣੇ ਤੋਂ ਬਾਅਦ ਜਿਹੜੀ ਨਾ ਕੋਈ ਵੀ ਇਹੋ ਜਿਹੀ ਚੀਜ਼ ਹੈ ਜਿਹੜੀ ਇਹ ਹਾਜ਼ਮਾ ਪਲੱਸ ਹੈ, ਇਹਨੂੰ ਖਾਣੇ ਤੋਂ ਬਾਅਦ ਜਿੰਨੀ ਮਾਤਰਾ ਮੈਂ ਉਹਨੂੰ ਇਹਦੇ 'ਚ ਪਾਈ ਹੈ ਉਨੀ ਮਾਤਰਾ ਪਾ ਕੇ ਪੀ ਕੇ ਤੁਸੀਂ ਚਲੇ ਜਾਓ। ਤੁਹਾਨੂੰ ਜਿਹੜੀ ਦੁਪਹਿਰੇ 3 ਕੁ ਵਜੇ, ਸਵੇਰੇ 9-10 ਵਜੇ ਖਾਧਾ, 2-2:30 ਵਜੇ ਜਿਹੜੀ ਦੁਬਾਰਾ ਭੁੱਖ ਲੱਗਣੀ ਹੈ, ਉਹ ਇੰਨੀ ਵਧੀਆ ਖੁੱਲ੍ਹ ਕੇ ਲੱਗਣੀ ਕਿ ਤੁਹਾਡਾ ਖਾਣ ਦਾ ਇੰਨਾ ਸੋਹਣਾ ਮਨ ਕਰਨਾ, ਤੁਸੀਂ ਕਹਿਣਾ ਵਾਹ ਵਾਹ ਸਵਾਦ ਆ ਗਿਆ। ਅੱਜ ਤੋਂ ਪਹਿਲੇ ਕਦੇ ਇਹੋ ਜਿਹਾ ਨਜ਼ਾਰਾ ਹੀ ਨਹੀਂ ਸੀ ਆਇਆ ਜਿਹੜਾ ਇਹਦੇ ਪੀਣ ਤੋਂ ਬਾਅਦ ਆਇਆ।
ਚਲੋ ਅਸੀਂ ਦੇਖਦੇ ਹਾਂ ਲਾਈਵ ਜਿਹੜਾ ਡਾਕਟਰ ਸਾਹਿਬ ਨੇ ਕਿਹਾ ਇਹਨੂੰ ਪੀਣਾ ਹੈ। ਓਹ, ਤੁਹਾਡਾ ਡਕਾਰ ਵੱਜਿਆ ਜੀ?
ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ।
ਕਿੰਨਾ ਕੁ ਡਕਾਰ ਆਇਆ?
ਆ ਦੂਜੀ ਵਾਰੀ ਆਏ, ਬਹੁਤ ਹੀ।
ਤੁਸੀਂ ਤਾਂ ਸਾਨੂੰ ਡਰਾਤਾ।
ਇਹ ਨਜ਼ਾਰਾ ਵਧੀਆ, ਨਜ਼ਾਰਾ ਬਹੁਤ ਨਜ਼ਾਰਾ ਵਧੀਆ ਜ਼ਿੰਦਗੀ ਦਾ ਜੀ।
ਚਲੋ ਦੇਖਿਆ, ਸਾਨੂੰ ਦੇਖਦੇ ਵੀ ਸਾਨੂੰ ਡਕਾਰ ਵੱਜਦਾ ਹੈ, ਨਹੀਂ ਵੱਜਦਾ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਐਨ ਸਾਫ਼ ਕਰਦਾ ਜਾਂਦਾ ਅੰਦਰੋਂ ਫਾਰਮੂਲਾ।
ਭੁੱਲ ਗਏ ਜਲ ਜੀਰਾ।
ਕਮਾਲ ਹੈ, ਤਾਂ ਬੜਾ ਟੇਸਟੀ, ਬੜਾ ਜ਼ਬਰਦਸਤ ਹੈ ਜੀ।
ਹਾਂ ਬਿਲਕੁਲ ਜੀ, ਇਹ ਖਾਸੀਅਤ ਇਹਦੀ ਹੈ, ਇਹ ਕੋਈ ਬਾਜ਼ਾਰੀ ਵਸਤੂ ਇਹਦੇ 'ਚ ਨਹੀਂ ਹੈਗੀ। ਇਹਦੇ 'ਚ ਉਹੀ ਹੈ ਜੋ ਮੈਂ ਦੱਸਿਆ, ਛੋਟੀ ਇਲਾਇਚੀ ਹੈ, ਵੱਡੀ ਇਲਾਇਚੀ ਹੈ, ਹਿੰਗ ਹੈ, ਸਾਡੇ ਦਾਲਚੀਨੀ ਹੈ, ਨਿੰਬੂ ਦਾ ਸੱਤ ਹੈ, ਇਹੋ ਜਿਹੀ ਚੀਜ਼ਾਂ ਦੇ ਨਾਲ ਇਹਨੂੰ ਬਣਾਇਆ ਪਿਆ। ਥੋੜ੍ਹੀ ਜਿਹੀ ਇਹਦੇ 'ਚ ਥੋੜ੍ਹੀ ਜਿਹੀ ਚੀਨੀ ਦੀ ਵਰਤੋਂ ਕੀਤੀ ਗਈ ਹੈ, ਜਿਹੜੀ ਮਿਸ਼ਰੀ ਵਾਲੀ ਜਿਹੜੀ ਮਿੱਠੇ ਦੀ ਵਰਤੋਂ ਕੀਤੀ ਗਈ ਹੈ। ਤੇ ਇਹ ਇੰਨੀ ਸ਼ਾਨਦਾਰ ਚੀਜ਼ ਹੈ। ਹੁਣ ਤੁਸੀਂ ਖੁਦ ਦੇਖਣਾ, ਆਪਦਾ ਖੁਦ ਦਾ ਲਾਈਵ ਟੈਸਟ ਕਰ ਲਓ। ਮੈਨੂੰ ਲੱਗਦਾ 1-2 ਮਿੰਟ ਦੇ ਅੰਦਰ ਅੰਦਰ ਤੁਹਾਨੂੰ ਡਕਾਰ ਇਹਨੇ ਦੇਣਾ ਹੀ ਦੇਣਾ ਹੈ। ਪੇਟ ਨੂੰ ਇਹਨੇ ਇੰਨੀ ਸ਼ਾਂਤੀ ਦੇਣੀ ਹੈ। ਸਵੇਰ ਦਾ ਖਾਧਾ ਜੋ ਵੀ ਹੈ ਉਹ ਤੁਹਾਡਾ ਸਾਰਾ ਹੁਣੇ ਕਰਕੇ 5 ਮਿੰਟ ਨਹੀਂ 10 ਮਿੰਟ ਨਹੀਂ ਪੈਣ ਦੇਣੇ ਨੇ, ਕਹਿਣਾ ਦੁਬਾਰਾ ਮੈਨੂੰ ਖਾਣ ਨੂੰ ਚਾਹੀਦਾ ਪੇਟ।
ਅੱਛਾ, ਜਿਨ੍ਹਾਂ ਨੂੰ ਬਹੁਤ ਪੁਰਾਣੀ ਕਬਜ਼ ਰਹਿੰਦੀ ਹੈ ਜੀ, ਪੁਰਾਣੀ ਕਬਜ਼ ਦਾ ਵੀ ਤੋੜ ਤੁਸੀਂ ਇਹਦੇ 'ਚ ਰੱਖਿਆ ਹੋਇਆ?
ਹਾਂ ਬਿਲਕੁਲ, ਇਹ ਚੀਜ਼ਾਂ ਹੀ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਡਾਈਜੈਸ਼ਨ ਨੂੰ ਇੰਪਰੂਵ ਕਰਨਾ। ਜਦੋਂ ਡਾਈਜੈਸ਼ਨ ਇੰਪਰੂਵ ਹੁੰਦਾ ਤਾਂ ਕਬਜ਼ ਆਟੋਮੈਟਿਕਲੀ ਜਿਹੜੀ ਹੈ ਖੁੱਲ੍ਹਦੀ ਹੈ। ਉਹ ਉਹਦੇ ਵਿੱਚ ਬਾਈ ਡਿਫਾਲਟ ਹੀ ਦਵਾਈਆਂ ਇਹੋ ਜਿਹੀਆਂ ਇਹੋ ਜਿਹਾ ਸਿਸਟਮ ਹੁੰਦਾ ਹੈ, ਇਹੋ ਜਿਹੇ ਐਂਜ਼ਾਈਮਸ ਹੁੰਦੇ ਨੇ ਕਿ ਅਗਰ ਤੁਹਾਨੂੰ ਮੰਨ ਲਓ ਪੇਟ ਠੀਕ ਹੋ ਰਿਹਾ ਤਾਂ ਕਬਜ਼ ਦਾ ਕੀ ਮਤਲਬ ਹੈ ਤੁਹਾਨੂੰ ਰਹਿ ਜਿਓ, ਉਹ ਇਹਦੇ ਵਿੱਚ ਆਟੋਮੈਟਿਕਲੀ ਹੈ ਉਹ ਸਾਰੀਆਂ ਚੀਜ਼ਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਤਾਂ ਚਲੋ ਇੱਥੇ ਕੈਂਪ ਲਗਾਇਆ ਹੋਇਆ ਹੈ, ਅਗਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦੀ ਕੀ ਕਿਹੜਾ ਕਿਸ ਤਰੀਕੇ ਨਾਲ ਰਾਬਤਾ ਕੀਤਾ ਜਾ ਸਕਦਾ ਹੈ? ਤੇ ਜਿਹੜਾ ਇਹ ਵਾਲਾ ਹੈਗਾ ਹਾਜ਼ਮਾ ਪਲੱਸ ਤੁਸੀਂ ਬਣਾਇਆ ਹੋਇਆ ਹੈ, ਨੈਚੁਰਲ ਚੀਜ਼ ਬਣਾਈ ਹੋਈ ਹੈ, ਇਹ ਤਾਂ ਨਹੀਂ ਹੈਗਾ ਵੀ ਗੋਲੀਆਂ ਕੈਪਸੂਲ ਛੱਡ ਕੇ ਬੰਦਾ ਹੋਰ ਦਵਾਈਆਂ ਛੱਡ ਕੇ ਤੁਹਾਡੇ ਇਹਦੇ ਤੇ ਲੱਗ ਜੂਗਾ?
ਸਰ, ਮੈਂ ਹੁਣੇ ਤੁਹਾਨੂੰ ਇਨਗਰੀਡੀਐਂਟਸ ਦੱਸਤੇ ਆ, ਇਹਦੇ ਉੱਪਰ ਵੀ ਲਿਖੇ ਪਏ ਆ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਉਹੀ ਨੇ ਜਿਹੜੀਆਂ ਸਾਡੀ ਆਮ ਕਿਚਨ 'ਚ ਮਿਲਦੀਆਂ, ਕੋਈ ਬਾਜ਼ਾਰੀ ਚੀਜ਼ ਕੋਈ ਵੱਖਰੀ ਨਹੀਂ ਹੈਗੀ ਜਿਹੜੀ ਤੁਹਾਡੀ ਪਹੁੰਚ ਤੋਂ ਬਾਹਰ ਹੋਵੇ। ਇਹਨਾਂ ਨੂੰ ਲੈਣ ਦੇ ਨਾਲ ਤੁਸੀਂ ਰੋਜ਼ਾਨਾ ਜਿਹੜੀ ਚੀਜ਼ ਖਾ ਪੀ ਰਹੇ ਹੋ ਉਹਦੇ ਵਿੱਚੋਂ ਹੀ ਇਹ ਨਿਕਲਿਆ ਫਾਰਮੂਲਾ ਹੈ, ਤੇ ਕਿਉਂ ਨਹੀਂ ਅਸੀਂ ਸਾਰੀ ਉਮਰ ਵੀ ਇਹਨੂੰ ਲੈ ਸਕਦੇ? ਪਰ ਠੀਕ ਹੈ, ਰੋਗ ਦੇ ਮੁਤਾਬਕ ਤੁਸੀਂ ਵੱਧ ਘੱਟ ਕਰ ਸਕਦੇ ਹੋ, ਆਪਣੀ ਮਰਜ਼ੀ ਨਾਲ ਜਿੰਨਾ ਇਹਨੂੰ ਲੈਣਾ ਲੈ ਸਕਦੇ ਹੋ। ਇਹਨੂੰ ਬਣਾਉਣ ਦਾ ਤਰੀਕਾ ਇਹਦੇ ਉੱਤੇ ਦਿੱਤਾ ਹੋਇਆ। ਇਹ ਬੋਤਲ ਲੈ ਜਾਓ, ਲਿਜਾਣ ਤੋਂ ਬਾਅਦ ਤੁਸੀਂ ਇਹਨੂੰ ਭਾਵੇਂ ਉਸ ਤੋਂ ਬਾਅਦ ਘਰ ਤਿਆਰ ਕਰਨ ਦੀ ਜਿਹੜੀ ਕੋਸ਼ਿਸ਼ ਕਰੋ, ਤੁਹਾਨੂੰ ਬਿਲਕੁਲ ਇੱਕਦਮ ਸਫਲ ਹੋਣੀ ਹੈ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਹਾਈਡ ਕੀਤੀ ਗਈ ਹੋਵੇ ਇਹਦੇ ਵਿੱਚ। ਹਾਂਜੀ।
ਜੀ ਜੀ ਜੀ। ਅੱਛਾ, ਤੁਹਾਨੂੰ ਮਿਲਿਆ ਕਿਵੇਂ ਜਾ ਸਕਦਾ?
ਮਿਲਣ ਨੂੰ ਮੋਹਾਲੀ 10 ਫੇਜ਼ 'ਚ ਆਪਣਾ ਕਲੀਨਿਕ ਹੈਗਾ ਪ੍ਰੇਮ ayurveda ਦੇ ਨਾਮ ਤੋਂ, SCF number 61 ਹੈਗਾ, ਉਹ ਫਸਟ ਫਲੋਰ। ਤੁਸੀਂ ਜਦੋਂ ਚਾਹੋ ਸਾਡੇ ਫੋਨ ਨੰਬਰ ਹੈਗੇ ਆ, ਉਹਨਾਂ ਤੇ ਗੱਲ ਕਰਕੇ ਤੁਸੀਂ ਟਾਈਮ ਲੈ ਕੇ ਵੀ ਆ ਸਕਦੇ ਹੋ। ਤੇ ਜੇ ਕੋਈ ਤੁਹਾਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਸਾਡੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਤੁਸੀਂ ਆਨਲਾਈਨ ਮੰਗਵਾ ਵੀ ਸਕਦੇ ਹੋ।
ਇਹ ਤਾਂ ਰਹੀ ਪੇਟ ਦੀ ਗੱਲ ਡਾਕਟਰ ਸਾਹਿਬ, ਹੋਰ ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਤੁਸੀਂ ਇਸੇ ਤਰੀਕੇ ਨਾਲ ਹੱਲ ਕਰਦੇ ਹੋ ਰਸੋਈ ਦੇ ਵਿੱਚੋਂ ਹੀ?
ਰਸੋਈ ਦੇ ਵਿੱਚੋਂ ਸਰ ਜ਼ੁਕਾਮ, ਨਜ਼ਲਾ ਲਾ ਲਓ, ਪੇਟ ਦੀ ਸਮੱਸਿਆ ਤਾਂ ਇਹਨੇ ਹੱਲ ਕਰ ਹੀ ਦੇਣੀ ਹੈ, ਤੁਸੀਂ ਇਹਨੂੰ ਸਮਝ ਸਕਦੇ ਹੋ। ਜ਼ੁਕਾਮ ਹੈ, ਨਜ਼ਲਾ ਹੈ, ਖਾਂਸੀ ਹੈਗੀ ਹੈ, ਤੁਹਾਡੇ ਕਬਜ਼ ਆ ਗਈ ਤੁਹਾਡੀ, ਤੇ ਜਾਂ ਫਿਰ ਤੁਹਾਡੇ ਕੋਈ ਹਾਰਟ ਦੇ ਵਿੱਚ ਕੋਈ ਦਿੱਕਤ ਆ ਗਈ, ਉਹਦੇ ਵਾਸਤੇ ਤੁਹਾਡੇ ਕੋਲ ਛੋਟੀ ਇਲਾਇਚੀ ਹੈ, ਬਹੁਤ ਹਾਰਟ ਨੂੰ ਪਾਵਰ ਦਿੰਦੀ ਹੈ, ਖਾਣੇ ਦੇ ਵਿੱਚ ਤੁਸੀਂ ਸ਼ਾਮਲ ਕਰੋ। ਤੁਹਾਡੇ ਫੇਫੜਿਆਂ ਦੇ ਅੰਦਰ ਬਲਗਮ ਜਮ੍ਹਾਂ ਹੋ ਗਈ ਹੈ, ਉਹਦੇ ਅੰਦਰ ਤੁਹਾਡੇ ਕੋਲ ਦਾਲਚੀਨੀ ਪਈ ਹੈ, ਤੁਹਾਡੇ ਕੋਲ ਜਵਿੱਤਰੀ ਪਈ ਹੈ, ਲੌਂਗ ਪਏ ਨੇ, ਤੁਹਾਡੇ ਕੋਲ ਸ਼ਹਿਦ ਤੇ ਅਦਰਕ ਪਈ ਹੈ। ਅਦਰਕ ਨੂੰ ਯੂਜ਼ ਕਰੋ ਤੁਸੀਂ, ਉਹ 100 ਰੋਗਾਂ ਦੀ ਇੱਕੋ ਹੀ ਦਵਾਈ ਹੈ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਛੋਟਾ ਜਿਹਾ ਟੁਕੜਾ ਲੈ ਕੇ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲੇ ਤੁਸੀਂ ਥੋੜ੍ਹੇ ਜਿਹੇ ਨਮਕ ਦੇ ਨਾਲ ਉਹਨੂੰ ਯੂਜ਼ ਕਰ ਸਕਦੇ ਹੋ। BP ਜਿਹਦੇ ਹੈਗਾ ਉਸ ਨਮਕ ਥੋੜ੍ਹਾ ਨਾ ਲੈਣ ਜਾਂ ਬਹੁਤ ਘੱਟ ਮਾਤਰਾ 'ਚ ਲੈ ਲੈਣ। ਪਾਕਿਸਤਾਨੀ ਕਾਲਾ ਲੂਣ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਯੂਜ਼ ਕਰ ਸਕਦੇ ਹਾਂ। ਇਹਨੂੰ ਖਾਓ, ਅੱਧੇ ਘੰਟੇ ਬਾਅਦ ਤੁਸੀਂ ਖਾਣਾ ਖਾਓ, ਦੇਖੋ ਫਿਰ ਕਿਆ ਨਜ਼ਾਰਾ ਆਉਂਦਾ ਤੁਹਾਨੂੰ ਖਾਣਾ ਖਾਣ ਦਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ, ਤੇ ਇਹ ਬੜਾ ਚੰਗਾ ਇਨੀਸ਼ੀਏਟਿਵ ਤੁਸੀਂ ਲਿਆ ਹੈ। ਅੱਛਾ, ਰਾਜਵਿੰਦਰ ਜੀ ਹੋਰਾਂ ਨਾਲ ਤੁਹਾਡਾ ਰਾਬਤਾ ਕਿਵੇਂ ਰਹਿੰਦਾ? ਕਿਉਂਕਿ ਨਸ਼ਿਆਂ ਵਾਲੇ ਮੁੰਡੇ ਸੰਪਰਕ 'ਚ ਬਹੁਤ ਨੇ ਇਹਨਾਂ ਦੇ, ਜਿਨ੍ਹਾਂ ਦਾ ਇਹਨਾਂ ਨੇ ਬੜੇ ਸਫਲਤਾਪੂਰਵਕ ਤੁਹਾਡੇ ਨੁਸਖਿਆਂ ਨਾਲ ਟ੍ਰੀਟਮੈਂਟ ਇਲਾਜ ਕਰਵਾਇਆ।
ਨਹੀਂ, ਇਹ ਤਾਂ ਈਦ ਦੇ ਚੰਦ ਹੀ ਰਹਿੰਦੇ ਨੇ, ਇਹਨਾਂ ਨੂੰ ਫੋਨ ਕਰਕੇ ਬੁਲਾਉਣਾ ਪੈਂਦਾ ਜੀ, ਤੁਸੀਂ ਆ ਕੇ ਦਰਸ਼ਨ ਤਾਂ ਦੇ ਜਾਓ। ਇਹ ਫੀਲਡ ਦੇ ਵਿੱਚ ਹੀ ਲੋਕਾਂ ਦੇ ਵਿੱਚ ਇੰਨਾ ਵਿਚਰਦੇ ਆ ਉਹ, ਬਸ ਇਹ ਇਹਨਾਂ ਦੇ ਜਿਹੜੇ ਦੱਸੇ ਹੋਏ ਮਰੀਜ਼ ਹੈ, ਪੇਸ਼ੈਂਟ ਹੈ, ਉਹ ਆਈ ਜਾਂਦੇ ਆ ਸਾਡੇ ਕੋਲ, ਇਹ ਆਪ ਆਉਂਦੇ ਨਹੀਂਗੇ, ਇਹਨਾਂ ਨੂੰ ਕਹਿ ਕਹਿ ਕੇ ਬੁਲਾਈਦਾ। ਔਰ ਬਹੁਤ ਵਧੀਆ ਇਹਨਾਂ ਨੇ ਜਿਹੜੀ ਨਾ ਇਨੀਸ਼ੀਏਟਿਵ ਲਿਆ ਹੋਇਆ। ਇਹ ਪ੍ਰਧਾਨ ਸਾਹਿਬ ਵੀ ਨੇ ਗੁਰਦੁਆਰਾ ਸਾਹਿਬ ਦੇ, ਤੇ ਨਾਲ ਨਾਲ ਇਹ ਸੇਵਾ ਵੀ ਕਰਦੇ ਆ। ਇਹ ਜਦੋਂ ਦੇ ਸਾਡੇ ਨਾਲ ਜੁੜੇ ਨੇ, ਮਤਲਬ ਉਦੋਂ ਦਾ ਇਹ ਹੈਗਾ ਕਿ ਹਿਸਾਬ ਲਾ ਲਓ ਵੀ ਪੇਸ਼ੈਂਟ ਇੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਠੀਕ ਹੋ ਰਹੇ ਨੇ, ਇਹਨਾਂ ਦੇ ਭੇਜੇ ਹੋਏ ਵੀ ਠੀਕ ਹੋ ਰਹੇ ਨੇ, ਇਹ ਖੁਦ ਵੀ ਦਵਾਈਆਂ ਲਿਜਾ ਲਿਜਾ ਕੇ ਉਹ ਦੇ ਦਿੰਦੇ, ਇੰਨੀ ਸੇਵਾ ਕਰਦੇ ਆ ਲੋਕਾਂ ਦੀ।
ਤਾਂ ਬਹੁਤ ਸਮਾਜ ਸੇਵੀ, ਬਹੁਤ ਤਗੜੇ ਸਮਾਜ ਸੇਵੀ ਬੰਦੇ ਸਾਡੇ ਨਾਲ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਗੁਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬਹੁਤ ਛੋਟੇ ਛੋਟੇ ਨੁਸਖੇ ਫਾਰਮੂਲਿਆਂ ਦੇ ਜ਼ਰੀਏ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਹਾਂ। ਰਸੋਈ ਦੇ ਵਿੱਚ ਹੀ ਵੱਡੀਆਂ ਵੱਡੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ, ਜਿਨ੍ਹਾਂ ਵਾਸਤੇ ਅਸੀਂ ਹਸਪਤਾਲ ਜਾਂਦੇ ਹਾਂ, ਡਾਕਟਰ ਅੱਗੇ ਜੇਬ ਢਿੱਲੀ ਕਰਦੇ ਹਾਂ, ਉਹ ਸਾਡੀ ਰਸੋਈ ਦੇ ਵਿੱਚ ਹੀ ਪਿਆ। ਮੈਡਮ ਹਰਮੀਤ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਕੈਂਪ ਲਗਾਉਣ ਦਾ ਕੀ ਅੱਜ ਮਕਸਦ ਕੀ ਸੀ?
ਸਰ, ਉੱਧਰ ਤਾਂ ਸਾਡਾ ਮਕਸਦ ਇਹ ਹੈ, ਤੁਹਾਨੂੰ ਪਤਾ ਹੈ ਕਿ
ਡਾਕਟਰ ਸਾਹਿਬ ਆ ਗਿਆ ਜੀ ਡਕਾਰ, ਮੈਨੂੰ ਲੱਗਦਾ ਮੈਨੂੰ ਵੀ ਡਕਾਰ ਆ ਗਿਆ।
ਸਭ ਤੋਂ ਪਹਿਲਾਂ ਤਾਂ ਗੁਰਦੁਆਰੇ ਖੜੇ ਹੋਣ ਦੇ ਨਾਤੇ ਮੈਂ ਫਤਿਹ ਬੁਲਾਣਾ ਚਾਹਾਂਗੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਅਸੀਂ ਮਿਲੇ ਤੇ ਉੱਥੇ ਸਾਨੂੰ ਪਤਾ ਲੱਗਿਆ ਕਿ ਮੇਨ ਜਿਹੜੀ ਪ੍ਰੋਬਲਮ ਹੈਗੀ ਹੈ ਲੇਡੀਜ਼ ਨੂੰ ਵੀ ਤੇ ਜੈਂਟਸ ਨੂੰ ਵੀ, ਡਾਈਜੈਸ਼ਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਤੇ ਉਹ ਸਾਡੇ ਕੋਲੋਂ ਹੁਣ ਇਸ ਟਾਈਮ ਹੁਣੇ ਮੈਡਮ ਸ਼ਰਨ ਖੜੇ ਆ ਸਾਡੇ ਕੋਲ, ਇਹਨਾਂ ਨੇ ਸਾਨੂੰ ਇਹੀ ਸਵਾਲ ਕੀਤਾ ਕਿ ਮੈਮ ਡਾਈਟ ਦੇ ਬਾਰੇ ਸਾਨੂੰ ਦੱਸੋ ਵੀ ਸਾਨੂੰ ਆਪਣੀ ਡਾਈਟ ਕਿਸ ਤਰ੍ਹਾਂ ਮੇਨਟੇਨ ਕਰਨੀ ਚਾਹੀਦੀ ਹੈਗੀ ਹੈ। ਤੇ ਉਹੀ ਅਸੀਂ ਇਹਨਾਂ ਨੂੰ ਸਲਾਹ ਦੇ ਰਹੇ ਸੀ ਕਿ ਜਿਵੇਂ ਮਾਰਨਿੰਗ ਤੁਸੀਂ ਖਾਲੀ ਪੇਟ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਡਰਿੰਕ ਲੈ ਲਓ, ਕੋਈ ਵੀ drink, I means to say ਕਿ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਵੀਟ ਗ੍ਰਾਸ ਬਹੁਤ ਜ਼ਿਆਦਾ ਆਪਾਂ ਲੈ ਰਹੇ ਹਾਂ, ਇਹ ਵੀਟ ਗ੍ਰਾਸ ਦੇ ਵਿੱਚ ਥੋੜਾ ਵੀਟ ਗ੍ਰਾਸ ਲਿਆ, ਉਹਦੇ ਵਿੱਚ ਦੋ ਆਂਵਲੇ ਪਾ ਲਏ, ਜਿਵੇਂ ਸ਼ਹਿਦ ਪਾ ਲਿਆ। ਅਗਰ ਤੁਹਾਨੂੰ ਮੰਨ ਲਓ ਖੱਟਾ ਟੇਸਟ ਤੁਹਾਨੂੰ ਨਹੀਂ ਠੀਕ ਲੱਗਦਾ ਤਾਂ 2 ਚਮਚ ਤੁਸੀਂ ਸ਼ਹਿਦ ਪਾ ਲਿਆ। ਇਹ ਡਰਿੰਕ ਬਣਾ ਕੇ ਤੁਸੀਂ ਮਾਰਨਿੰਗ ਟਾਈਮ ਤੇ ਲਓ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਸ ਤਰ੍ਹਾਂ ਐਡਵਾਈਸ ਕੀਤਾ, ਮੈਡਮ ਪੁੱਛ ਰਹੇ ਹੈਗੇ ਕਿ ਮੈਮ ਖਾਣਾ ਖਾਣ ਤੋਂ ਪਹਿਲਾਂ ਮੈਨੂੰ ਪ੍ਰੋਬਲਮ ਆਉਂਦੀ ਹੈ, ਖਾਣਾ ਖਾ ਕੇ ਬੈਠਾ ਤਾਂ ਉਸ ਤੋਂ ਬਾਅਦ ਡਾਈਜੈਸਟ ਨਹੀਂ ਹੁੰਦਾਗਾ, ਇਹਨਾਂ ਦਾ ਇਹੀ ਸਵਾਲ ਸੀਗਾ। ਤਾਂ ਹੁਣ ਅਸੀਂ ਇਹਨਾਂ ਨੂੰ ਇਹੀ ਸਲਾਹ ਦੇ ਰਹੇ ਹਾਂ ਕਿ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਇੰਨਾ ਕੁ ਅਦਰਕ ਤੁਸੀਂ ਅਗਰ ਲੈ ਲੈਂਦੇ ਹੋ, ਅਦਰਕ ਤੇ ਨਮਕ ਲਗਾਓ ਤੇ ਖਾਣਾ ਖਾਣ ਤੋਂ 20 ਕੁ ਮਿੰਟ ਪਹਿਲਾਂ ਤੁਸੀਂ ਉਹ ਅਦਰਕ ਲੈ ਲੈਂਦੇ ਹੋ ਤਾਂ ਤੁਸੀਂ ਜਦੋਂ ਖਾਣਾ ਖਾਓਗੇ ਤੁਹਾਨੂੰ ਲੱਗੇਗਾ ਕਿ ਤੁਹਾਨੂੰ ਅਫਾਰਾ ਨਹੀਂ ਬਣ ਰਿਹਾ, ਗੈਸ ਨਹੀਂ ਬਣ ਰਹੀ, ਆਟੋਮੈਟਿਕਲੀ ਤੁਹਾਡਾ ਜਿਹੜਾ ਖਾਇਆ ਪੀਆ ਉਹ ਤੁਹਾਨੂੰ ਡਾਈਜੈਸਟ ਹੋ ਰਿਹਾ ਹੈ। ਹਾਂਜੀ, ਉਹ ਤੁਸੀਂ ਖਾਲੀ ਪੇਟ ਲਓ ਤੇ ਜ਼ਿਆਦਾ ਬੈਟਰ ਹੈ। ਹੋਰ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਉਹ ਵੀ ਡਿਸਕਸ ਕਰ ਸਕਦੇ ਹੈਗੇ ਹੋ ਜੀ।
ਜੀ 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 ਮੈਮ। ਅੱਛਾ, ਤੁਹਾਡਾ ਕੀ ਨਾਂ ਹੈ?
ਮਨਦੀਪ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਅੱਛਾ, ਚੰਡੀਗੜ੍ਹ ਤੋਂ ਆਏ ਹੋ। ਤੁਸੀਂ ਟੇਸਟ ਕੀਤਾ ਹਾਜ਼ਮਾ ਪਲੱਸ ਇਹਨਾਂ ਦਾ, ਕਿਹੋ ਜਿਹਾ ਲੱਗਿਆ?
ਹਾਂਜੀ ਹਾਂ, ਬਹੁਤ ਟੇਸਟੀ ਹੈ ਜੀ, ਵਧੀਆ ਲੱਗ।
ਅੱਛਾ, ਤੁਹਾਨੂੰ ਲੱਗਦਾ ਵੀ ਜੇ ਪਹਿਲੇ ਹੱਥ ਲੱਗਿਆ ਹੁੰਦਾ ਤੇ ਜਿਹੜੀਆਂ ਦਿੱਕਤਾਂ ਪੇਟ ਨਾਲ ਸੰਬੰਧਿਤ ਪ੍ਰੋਬਲਮਾਂ ਹੋਣੀਆਂ ਨਹੀਂ ਸੀ?
ਹਾਂਜੀ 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 ਹਾਂ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਜਿਹੜਾ ਖੜੇ ਹੈਗੇ ਆ ਉਹ ਗੁਰਦੁਆਰਾ ਯਾਦਗਾਰ ਸ਼ਹੀਦ ਭਾਈ ਜੈਤਾ ਜੀ ਗੁਰਦੁਆਰੇ ਦੇ ਮੂਹਰੇ ਅਸੀਂ ਖੜੇ ਹਾਂ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਪ੍ਰੇਮ ayurveda ਵੱਲੋਂ ਜਿਹੜਾ ਇਹ ਕੈਂਪ ਹੈਗਾ, ਲੰਗਰ ਹੈਗਾ ਦਵਾਈਆਂ ਦਾ ਇੱਥੇ ਲਗਾਇਆ ਗਿਆ। ਸਿਹਤ ਨਾਲ ਜਾਣਕਾਰੀ ਨਾਲ ਸੰਬੰਧਿਤ ਜਿਹੜਾ ਲੰਗਰ ਹੈਗਾ ਇੱਥੇ ਲਗਾਇਆ ਗਿਆ। ਲੋਕਾਂ ਨੂੰ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਪੇਟ ਹੈਗਾ ਉਹ ਸੈੱਟ ਰੱਖ ਸਕਦੇ ਹੋ, ਔਰ ਲੋਕਾਂ ਨੇ ਜੋ ਇਹਨਾਂ ਕੋਲੋਂ ਟ੍ਰੀਟਮੈਂਟ ਇਲਾਜ ਕਰਵਾ ਚੁੱਕੇ ਨੇ ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਨੂੰ 10-10, 20-20 ਸਾਲ, 25-25 ਸਾਲ ਦੀਆਂ ਪ੍ਰੋਬਲਮ ਜਿਹੜੀਆਂ ਉਹ ਡਾਕਟਰ ਸਾਹਿਬ ਨੇ ਮਤਲਬ ਕੁਝ ਹੀ ਦਿਨਾਂ ਦੇ ਵਿੱਚ ਪੇਟ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਇਹਨਾਂ ਦੀਆਂ ਦੂਰ ਹੋਈਆਂ ਨੇ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਤੁਸੀਂ ਡਾਕਟਰ ਗੁਰਮੀਤ ਸਿੰਘ ਹੋਰਾਂ ਦੀ ਟੀਮ ਨੂੰ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਵੀ ਆਪਣਾ ਸਵਾਲ, ਸ਼ੰਕਾ ਛੱਡ ਸਕਦੇ ਹੋ, ਕਿਉਂਕਿ ਡਾਕਟਰ ਗੁਰਮੀਤ ਸਿੰਘ ਹੋਰਾਂ ਦੀ ਜਿਹੜੀ ਟੀਮ ਹੈਗੀ ਹੈ ਉਹ ਹਰ ਕਮੈਂਟ ਦਾ ਜਿਹੜਾ ਜਵਾਬ ਹੈ ਲਗਭਗ ਉਹ ਜ਼ਰੂਰ ਦਿੰਦੀ ਹੈ। Kasif Farooqi, Haqeeqat TV Punjabi, Mohali.